ਰਵਨੀਤ ਬਿੱਟੂ ਨੇ ਬਿਆਨ ਦਿੱਤਾ ਸੀ, ਉਹ ਕਹਿੰਦੇ ਐਮਪੀ ਨੇ ਤੁਹਾਡੀ ਪਾਰਟੀ ਦੇ, ਉਹਨਾਂ ਨੇ ਕਿਹਾ ਸੀ ਕਿ ਆਟੋਮੈਟਿਕਲੀ ਲਾਗੂ ਹੋ ਜਾਂਦੇ ਨੇ ਕੇਂਦਰ ਦੇ ਕਾਨੂੰਨ। ਸਾਡੇ ਨਾਲ ਚਰਨਪਾਲ ਬਾਗੜੀ ਜੀ ਨੇ, ਸੀਨੀਅਰ ਵਕੀਲ ਨੇ। ਬਾਗੜੀ ਜੀ, ਤੁਹਾਡੇ ਤੋਂ ਸਮਝਣਾ ਚਾਹੁੰਦੇ ਆ ਕਿ ਕੇਂਦਰ ਦੇ ਕਾਨੂੰਨ ਲਾਗੂ ਹੋਏ ਜਾਂ ਨਹੀਂ ਹੋਏ, ਸਥਿਤੀ ਸਮਝਾਓ ਜਰਾ ਕਾਨੂੰਨ ਦੇ ਪੱਖ ਤੋਂ ਦਰਸ਼ਕਾਂ ਨੂੰ ਕਿ ਵਾਕਈ ਹੀ ਪੰਜਾਬ 'ਚ ਲਾਗੂ ਕਰਨੇ ਪੈਣਗੇ ਜਾਂ ਆਟੋਮੈਟਿਕ ਲਾਗੂ ਹੋ ਗਏ?
It is automatically implemented in the state of Punjab because Punjab is part of uh, India.
ਜੀ
So that is the answer is ਕਿ ਜਦ ਤੋਂ ਪਾਰਲੀਮੈਂਟ ਤੋਂ ਪਾਸ ਹੋਣ ਤੋਂ ਬਾਅਦ, when the bill have the assent from the President of India, ਉਹ ਇੰਪਲੀਮੈਂਟ ਜਿਹੜੇ ਆ ਉਹ ਯੂਨੀਵਰਸਲੀ ਹੋ ਗਏ ਨੇ ਵਨ।
ਜੀ
ਐਂਡ ਜਿੱਥੋਂ ਤੱਕ ਪੰਜਾਬ ਗਵਰਨਮੈਂਟ ਨੇ ਜੋ ਅਮੈਂਡਮੈਂਟ ਕੀਤੀ ਹੈ, that is the Special Provisions and Punjab Amendment Bill ਦੋ ਹਜ਼ਾਰ ਵੀਹ, ਉੱਥੇ ਜਿਹੜੀਆਂ ਜਿਹੜੀਆਂ ਪ੍ਰੋਵੀਜ਼ਨਸ ਇਨਕੋਰਪੋਰੇਟ ਕੀਤੀਆਂ ਕੀਤੀਆਂ ਗਈਆਂ ਨੇ, ਉਹ ਉਹ ਐਕਟ ਜਿਹੜਾ ਸੈਂਟਰਲ ਪਾਰਲੀਮੈਂਟ ਨੇ ਬਣਾਇਆ ਐਕਟ, ਉਹਦੇ ਚ ਕੀਤੀਆਂ ਗਈਆਂ ਨੇ।
ਜੀ ਹੂੰ
ਇਹ ਗੱਲ ਕਿ ਐਗਰੀਕਲਚਰ ਦਾ ਜਿਹੜਾ ਸਬਜੈਕਟ ਹੈ, ਸੈਵਨਥ ਸ਼ਡਿਊਲ ਦੇ ਅਕੋਰਡਿੰਗਲੀ ਇਹ ਸਟੇਟ ਦੇ ਜੁਰਿਸਡਿਕਸ਼ਨ ਚ ਆਂਦਾ ਹੈ ਔਰ ਯੂਨੀਅਨ ਨੇ ਇਹਦੇ ਤੇ ਅਗਰ ਐਕਟ ਬਣਾਤਾ ਹੈਗਾ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਆਰਟੀਕਲ ਇੱਕ ਸੌ ਇਕੱਤੀ ਦੇ ਵਿੱਚ ਸਟੇਟ ਜਾ ਸਕਦੀ ਸੀ ਸੁਪਰੀਮ ਕੋਰਟ।
ਜੀ ਜੀ
ਸਟੇਟ ਨੇ ਸੈਪਰੇਟ ਅਮੈਂਡਮੈਂਟ ਲਈ ਭੇਜਤਾ ਉਹਨੂੰ, ਪ੍ਰੈਜ਼ੀਡੈਂਟ ਅਸੈਂਟ ਇਸ ਕਰਕੇ ਨਹੀਂ, ਮੈਂ ਨਹੀਂ ਕਹਿੰਦਾ ਵੀ ਕਿਉਂ ਨਹੀਂ ਮਿਲੀ, ਬਟ ਜਿੱਥੋਂ ਤੱਕ ਅਗਰ ਮਿਲ ਜਾਂਦੀ ਹੈ ਅਸੈਂਟ, ਫਿਰ ਉਹਦੇ 'ਚ ਕੀ ਬਾਈਫਰਕੇਸ਼ਨ?
ਠੀਕ ਹੈ
ਇਹ ਨਵਾਂ ਇੱਕ ਜਿਹੜਾ ਰਿਦਮ ਹੈ, ਇਹ ਆਪਣੇ ਆਪ 'ਚ ਫਸਟ ਕੰਟਰੋਵਰਸੀ ਹੈ ਜਿਹੜੀ ਇਹ ਹਾਈਲਾਈਟ ਹੋ ਰਹੀ ਹੈ। ਯੈਸ।
ਜੀ ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਆਟੋਮੈਟਿਕ ਇੰਪਲੀਮੈਂਟ ਹੋ ਗਏ। ਵੇਰਕਾ ਸਾਹਿਬ, ਇੱਕ ਛੋਟਾ ਜਿਹਾ ਸਟੇਟਮੈਂਟ ਦੇ ਦਿਓ, ਉਸ ਤੋਂ ਬਾਅਦ ਸਾਰੇ ਮਹਿਮਾਨਾਂ ਦਾ ਮੈਂ ਰੁਖ ਕਰਾਂ। ਤੁਸੀਂ ਕਹਿ ਰਹੇ ਹੋ ਅਸੀਂ ਇੰਪਲੀਮੈਂਟ ਨਹੀਂ ਹੋਣ ਦੇਣਾ ਤੇ ਕਾਨੂੰਨ ਦੇ ਜਾਣਕਾਰ ਬਾਗੜੀ ਸਾਹਿਬ ਸਾਡੇ ਨਾਲ ਨੇ, ਉਹ ਸਿੱਧਾ ਕਹਿ ਰਹੇ ਨੇ ਕਿ ਇਹ ਤਾਂ ਆਟੋਮੈਟਿਕ ਲਾਗੂ ਹੋ ਹੀ ਗਏ। ਵੇਰਕਾ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ? ਚਲੋ, ਉਹਨਾਂ ਤੱਕ ਆਵਾਜ਼ ਨਹੀਂ ਪਹੁੰਚ ਰਹੀ ਲੱਗ ਰਿਹਾ, ਉਹਨਾਂ ਤੋਂ ਦੁਬਾਰਾ ਅਸੀਂ ਗੱਲਬਾਤ ਕਰਾਂਗੇ।
ਜੀ ਜੀ ਮੈਨੂੰ ਆਵਾਜ਼ ਆ ਰਹੀ ਹੈ।
ਜੈ ਕ੍ਰਿਸ਼ਨ ਰੋੜੀ ਜੀ ਸਾਡੇ ਨਾਲ ਨੇ।
ਮੈਂ ਮੈਂ ਦੇਖੋ, ਬਾਗੜੀ ਬਾਗੜੀ ਮੈਂ ਸੁਣ ਰਿਹਾ ਜੀ, ਬਾਗੜੀ ਸਾਹਿਬ ਦੀ ਮੈਂ ਗੱਲ ਨੂੰ ਪੂਰੀ ਤਰ੍ਹਾਂ ਸੁਣਿਆ ਹੈ। ਉਹ ਕਾਨੂੰਨੀ ਪਹਿਲੂ ਤੋਂ ਉਹ ਉਹਨਾਂ ਉਹ ਜੋ ਕਹਿ ਰਹੇ ਹੈ, ਉਹ ਬਿਲਕੁਲ ਠੀਕ ਹੈ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਸਟੇਟਾਂ ਦੇ ਆਪਣੇ ਆਪਣੇ ਅਧਿਕਾਰ ਆ ਔਰ ਕੇਂਦਰ ਦੇ ਆਪਣੇ ਅਧਿਕਾਰ ਆ, ਇਹ ਵੀ ਗੱਲ ਸੱਚ ਆ।
ਜੀ ਜੀ
ਇਹਦੇ ਵਿੱਚ ਮੈਂ ਸਪਸ਼ਟ ਤੌਰ ਦੇ ਉੱਪਰ ਕਹਿਣਾ ਚਾਹੁੰਦਾ ਕਿ ਤੁਹਾਡੇ ਸਾਹਮਣੇ ਐਗਜ਼ਾਮਪਲ ਕੋਟ ਹੋਈ ਸੀ ਕਿ ਪਾਣੀਆਂ ਦਾ ਐਕਟ ਕੇਂਦਰ ਦਾ ਸੀ, ਅਸੀਂ ਪੰਜਾਬ ਦੇ ਵਿਧਾਨ ਸਭਾ ਦੇ ਅੰਦਰ ਸੇਮ ਪੈਟਰਨ ਦੇ ਉੱਪਰ ਅਸੀਂ ਇਹਨੂੰ ਰਿਜੈਕਟ ਕੀਤਾ ਸੀ ਔਰ ਅਸੀਂ ਇਹਦੀ ਲੜਾਈ ਕਾਨੂੰਨੀ ਵੀ ਲੜੀ ਸੀ ਔਰ ਜਿਹੜਾ ਜਿਹੜਾ ਫੈਸਲਾ ਆਖਰ ਪੰਜਾਬ ਦੇ ਹੱਕ ਦੇ ਵਿੱਚ ਹੋਇਆ ਸੀ।
ਜੀ ਹੂੰ ਠੀਕ ਹੈ ਨਹੀਂ ਵੇਰਕਾ ਸਾਹਿਬ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ ਕਿ ਪਾਣੀਆਂ ਵਾਲੇ ਮਸਲੇ ਦੇ ਨਾਲ ਇਸ ਨੂੰ ਕੰਪੇਅਰ ਕੀਤਾ ਜਾ ਸਕਦਾ ਕਿ ਨਹੀਂ?
ਔਰ ਐਗਰੀਕਲਚਰ ਪਾਰਟ ਇਹ ਸਟੇਟ ਅਧਿਕਾਰ ਆ, ਸਟੇਟ ਅਧਿਕਾਰ ਆ ਔਰ ਜਿਹੜਾ ਜਿਹੜਾ ਉਹਨਾਂ ਦਾ ਅਧਿਕਾਰ ਹੈ।
ਠੀਕ ਹੈ ਸਰ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੈਂ ਬਾਕੀ ਮਹਿਮਾਨਾਂ ਨੂੰ ਇੱਕ ਵਾਰ ਚਰਚਾ ਜੋੜ ਲਾਂ, ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਵਾਪਸ ਆਉਂਗਾ ਇਸ ਇਸ ਮੁੱਦੇ ਉੱਤੇ। ਮੈਂ ਬਾਗੜੀ ਸਾਹਿਬ ਤੋਂ ਵੀ ਰਿਐਕਸ਼ਨ ਲਵਾਂਗਾ ਕਿ ਵਾਕਈ ਪਾਣੀਆਂ ਵਾਲੇ ਮਸਲੇ ਨਾਲ ਇਸ ਨੂੰ ਕੰਪੇਅਰ ਕਰੀਏ ਕਿ ਨਾ। ਜੈ ਕ੍ਰਿਸ਼ਨ ਰੋੜੀ ਜੀ ਸਾਡੇ ਨਾਲ ਨੇ। ਰੋੜੀ ਸਾਹਿਬ, ਇਹ ਤਾਂ ਬਹੁਤ ਬਵਾਲ ਹੋਇਆ ਸੀ ਜਦੋਂ ਦਿੱਲੀ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਜਾਂ ਉੱਥੋਂ ਬਿਆਨ ਆਉਣੇ ਸ਼ੁਰੂ ਹੋਏ ਤੇ ਪੰਜਾਬ ਦੇ ਵਿੱਚ ਬਹੁਤ ਇਸ ਦਾ ਵਿਰੋਧ ਹੋਇਆ ਕਿ ਦਿੱਲੀ ਵਾਲਿਆਂ ਨੇ ਦੇਖੋ ਲਾਗੂ ਕਰਤਾ, ਪਰ ਹੁਣ ਪੰਜਾਬ ਦੇ ਵਿੱਚ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਸਮਾਂ ਦੇ ਰਹੇ ਹੋ। ਵੇਰਕਾ ਸਾਹਿਬ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਨੇ ਔਰ ਸੂਝਵਾਨ ਨੇ। ਮੈਨੂੰ ਪੂਰਨ ਉਮੀਦ ਹੈ ਕਿ ਮੈਨੂੰ ਵਿੱਚ ਟੋਕਣਗੇ ਨਹੀਂ। ਔਰ ਤੁਹਾਡੇ ਚੈਨਲ ਦੇ ਉੱਤੇ ਸਾਡੇ ਦੇ ਸਾਡੇ ਸਾਰਿਆਂ ਦੇ ਨਾਲ ਅੱਜ ਵੇਰਕਾ ਸਾਹਿਬ ਬਿਲਕੁਲ ਕੋਰਾ ਚਿੱਟਾ ਝੂਠ ਬੋਲ ਰਹੇ ਨੇ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਜਦੋਂ ਦਿੱਲੀ ਦੀ ਗਜ਼ਟ ਦੀ ਕਾਪੀ ਬਾਹਰ ਆਈ ਤਾਂ ਇਹੀ ਵੇਰਕਾ ਸਾਹਿਬ ਕਹਿ ਰਹੇ ਸੀ ਕਿ ਕੇਜਰੀਵਾਲ ਸਾਹਿਬ ਅਸਤੀਫਾ ਦੇਣ, ਕਿ ਝੂਠ ਬੋਲਦੇ ਨੇ। ਜਾਂ ਫਿਰ ਅੱਜ ਕੈਪਟਨ ਸਾਹਿਬ ਤੋਂ ਅਸਤੀਫਾ ਮੰਗ ਰਹੇ ਕਿ ਨਹੀਂ ਮੰਗ ਰਹੇ? ਕਿਉਂ ਝੂਠ ਬੋਲ ਰਹੇ ਹੋ?
ਹੂੰ
ਅੱਜ ਜਿਹੜੇ ਅੱਜ ਤੁਸੀਂ ਗੱਲ ਕਰ ਰਹੇ ਹੋ ਨਾ ਕਾਨੂੰਨ ਲਾਗੂ ਨੇ, ਜਿੱਦਣ ਇਹਨਾਂ ਬਿੱਲਾਂ ਦੀਆਂ ਕਾਪੀਆਂ ਵਿਧਾਨ ਸਭਾ ਦੇ ਵਿੱਚ ਅਸੀਂ ਪਹਿਲਾਂ ਮੰਗ ਰਹੇ ਸੀ, ਰਾਤ ਅਸੀਂ ਉੱਥੇ ਗੁਜ਼ਾਰੀ, ਅਮਨ ਅਰੋੜਾ ਜੀ ਨੇ ਸਪਸ਼ਟ ਉਸੇ ਦਿਨ ਦੱਸਿਆ ਕਿ ਪੰਜਾਬ ਦੇ ਵਿੱਚ ਇਹ ਕਾਨੂੰਨ ਲਾਗੂ ਹੋ ਚੁੱਕੇ ਨੇ।
ਜੀ ਹੂੰ
ਉਹਦੀ ਉਦਾਹਰਣ ਦਿੱਤੀ ਕਿ ਅਬੋਹਰ ਦੇ ਵਿੱਚ ਦੋ ਕਰੋੜ ਰੁਪਈਆ ਲਗਭਗ ਮਾਰਕੀਟ ਕਮੇਟੀ ਦੀ ਜਿਹੜੀ ਫੀਸ ਬਣਦੀ ਸੀ ਔਰ ਉਹਨਾਂ ਜਿਹੜੀ ਪਾਰਟੀ ਸੀ ਉਹਨਾਂ ਨੇ ਦੇਣ ਤੋਂ ਮਨਾ ਕਰਤਾ।
ਜੀ
ਉਹ ਕਹਿੰਦੇ ਪੰਜਾਬ ਦੇ ਵਿੱਚ ਅਸੀਂ ਮੰਡੀ ਤੋਂ ਬਾਹਰ ਵੀ ਖਰੀਦ ਸਕਦੇ ਹਾਂ, ਅਸੀਂ ਮਾਰਕੀਟ ਕਮੇਟੀ ਦੀ ਜਿਹੜੀ ਫੀਸ ਉਹ ਨਹੀਂ ਦੇਣੀ।
ਹੂੰ
ਕਿੰਨੂ ਦਾ ਜਿਹੜਾ ਆਪਣੇ ਮਾਮਲਾ ਸੀ ਉਹ ਸਪਸ਼ਟ ਤੌਰ ਤੇ ਹੈ।
ਨਹੀਂ ਰੋੜੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਇੰਪਲੀਮੈਂਟ ਨੇ, ਤੁਸੀਂ ਕਹਿੰਦੇ ਹੋ ਪੰਜਾਬ 'ਚ ਉਸ ਦਾ ਅਸਰ ਵੀ ਨਜ਼ਰ ਆ ਰਿਹਾ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਬਿਲਕੁਲ ਜਿਸ ਦਿਨ ਵਿਧਾਨ ਸਭਾ 'ਚ ਸੈਸ਼ਨ ਚੱਲ ਰਿਹਾ ਸੀ ਉਸ ਦਿਨ ਵੀ ਇੰਪਲੀਮੈਂਟ ਸੀ, ਕਿਉਂਕਿ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕਹਿ ਰਿਹਾ, ਜਾਂ ਵੇਰਕਾ ਸਾਹਿਬ ਉਸ ਗੱਲ ਤੋਂ ਮੁਨਕਰ ਹੋ ਜਾਣ ਕਿ ਅਬੋਹਰ ਦੀ ਜਿਹੜੀ ਉਹ ਘਟਨਾ ਮੈਂ ਝੂਠੀ ਸੁਣਾ ਰਿਹਾ ਕਿ ਦੋ ਕਰੋੜ ਰੁਪਈਆ ਮਾਰਕੀਟ ਕਮੇਟੀ ਦੀ ਫੀਸ ਬਣਦੀ ਸੀ, ਜਿਹੜੀ ਉਸ ਪਾਰਟੀ ਨੇ ਦੇਣ ਤੋਂ ਮਨਾ ਕਰਤੀ ਕਿ ਕੇਂਦਰ ਦੇ ਇਹਨਾਂ ਕਾਲੇ ਕਾਨੂੰਨਾਂ ਦੇ ਨਾਲ ਆ ਸਾਡੀ ਜਿਹੜੀ ਉਹ ਦੇਣੀ ਨਹੀਂ ਬਣਦੀ।
ਜੀ ਜੀ
ਮੈਂ ਕਹਿ ਰਿਹਾ ਕਿ ਇਹਨਾਂ ਕਾਨੂੰਨਾਂ ਨੂੰ ਨਾ ਕੋਈ ਸਟੇਟ ਲਾਗੂ ਕਰ ਸਕਦੀ ਹੈ ਔਰ ਨਾ ਰੋਕ ਸਕਦੀ ਹੈ।
ਹੂੰ
ਅੱਜ ਕਿਉਂਕਿ ਅੱਜ ਵੇਰਕਾ ਸਾਹਿਬ ਨੂੰ ਝੂਠ ਤਾਂ ਬੋਲਣਾ ਪੈ ਰਿਹਾ ਕਿ ਜਦੋਂ ਇਹ ਦਿੱਲੀ ਦੀ ਗੱਲ ਚੱਲੀ ਸੀ ਉਦੋਂ ਇਹਨਾਂ ਨੇ ਬੜੇ ਵੱਡੇ ਦਿਲ ਦੇ ਨਾਲ ਕਹਿ ਦਿੱਤਾ ਸੀ ਕਿ ਕੇਜਰੀਵਾਲ ਝੂਠ ਬੋਲ ਰਿਹਾ, ਕਿ ਕੇਜਰੀਵਾਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅੱਜ ਉਹਨਾਂ ਗੱਲਾਂ ਦੇ ਉੱਤੇ ਪਰਦਾ ਪਾਉਣ ਦੇ ਲਈ, ਆਪਣੀਆਂ ਖਾਮੀਆਂ ਲੁਕਾਉਣ ਲਈ ਫੇਰ ਝੂਠ ਬੋਲ ਰਹੇ ਨੇ।
ਠੀਕ ਹੈ, ਠੀਕ ਹੈ ਸਰ, ਮੈਂ ਤੁਹਾਡੇ ਕੋਲ ਵਾਪਸ ਆਉਂਗਾ।
ਮੇਰੀ ਦੂਜੀ ਬੇਨਤੀ,
ਵਲਟੋਹਾ ਸਾਹਿਬ, ਤੁਹਾਡਾ ਇੱਕ ਰਿਐਕਸ਼ਨ, ਵਲਟੋਹਾ ਸਾਹਿਬ ਤੁਹਾਡਾ ਰਿਐਕਸ਼ਨ ਕਿਵੇਂ ਦੇਖਦੇ ਹੋ ਇਸ ਸਮੇਂ ਪੰਜਾਬ ਦੀ ਸਥਿਤੀ ਨੂੰ, ਕਿਉਂਕਿ ਅਮੈਂਡਮੈਂਟ ਵੀ ਕਰ ਦਿੱਤੀ ਇਹਨਾਂ ਰੂਲਸ ਦੇ ਵਿੱਚ, ਇਹਨਾਂ ਲਾਜ਼ ਦੇ ਵਿੱਚ, ਕੇਂਦਰ ਦੇ ਲਾਜ਼ ਦੇ ਵਿੱਚ ਪੰਜਾਬ ਸਰਕਾਰ ਨੇ, ਪਰ ਕਾਨੂੰਨ ਦੇ ਜਾਣਕਾਰ ਕਹਿ ਰਹੇ ਨੇ, ਬਾਗੜੀ ਸਾਹਿਬ ਸਾਡੇ ਨਾਲ ਬੈਠੇ ਨੇ, ਉਹ ਕਹਿ ਰਹੇ ਨੇ ਇਹ ਤਾਂ ਆਟੋਮੈਟਿਕਲੀ ਲਾਗੂ ਹੋ ਗਿਆ ਪੰਜਾਬ 'ਚ।
ਬੇਨਤੀ ਆਖਰੀ, ਛੋਟੀ ਜਿਹੀ ਬੇਨਤੀ ਸੁਣੋ, ਛੋਟੀ ਜਿਹੀ ਬੇਨਤੀ ਦੇ ਦਿਓ, ਮੈਨੂੰ ਉਮੀਦ ਹੈ
ਮੈਂ ਮੈਂ ਆਣਾ ਰੋੜੀ ਸਾਹਿਬ ਤੁਹਾਡੇ ਕੋਲ ਵਾਪਸ ਆਉਂਗਾ।
ਬਟੋਆ ਸਾਹਿਬ ਇੱਕ
ਦੇਖੋ ਦੇਖੋ
ਵਲਟੋਹਾ ਸਾਹਿਬ।
ਵਲਟੋਹਾ ਸਾਹਿਬ, ਇੱਕ ਸੈਕਿੰਡ ਦੇ ਦਿਓ।
ਦੇਖੋ ਗੌਰਵ ਜੀ, ਅਸੀਂ ਪਹਿਲੇ ਦਿਨ ਹੀ ਜਦੋਂ ਪੰਜਾਬ ਸਰਕਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਕੈਪਟਨ ਅਮਰਿੰਦਰ ਸਿੰਘ ਹੋਰਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਕੇਂਦਰੀ ਕਾਨੂੰਨਾਂ ਨੂੰ ਰੋਕਣ ਵਾਸਤੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ, ਤੇ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਧੋਖਾ ਦਿੱਤਾ ਜਾ ਰਿਹਾ ਹੈ, ਧੋਖਾ ਦਿੱਤਾ ਜਾ ਰਿਹਾ ਹੈ।
ਜੀ
ਔਰ ਪੰਜਾਬ ਦਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਜਿਹੜੀਆਂ ਸੋਧਾਂ ਕਰਨ ਦਾ ਡਰਾਮਾ ਕੀਤਾ ਗਿਆ ਸੀ, ਅਸੀਂ ਕਿਹਾ ਸੀ ਉਹਦਾ ਵੀ ਕੋਈ ਫਾਇਦਾ ਨਹੀਂ। ਹਾਂ, ਇੱਕ ਕਾਨੂੰਨ ਤੁਸੀਂ ਬਣਾ ਸਕਦੇ ਜੇ ਕਿ ਜਿਹੜੀ ਸਮੁੱਚਾ ਪੰਜਾਬ ਹੈ ਇਹਨੂੰ ਸਰਕਾਰੀ ਮੰਡੀ ਐਲਾਨ ਦਿੱਤਾ ਜਾਵੇ, ਤੇ ਜਦੋਂ ਸਰਕਾਰੀ ਮੰਡੀ ਐਲਾਨ ਦਿਓਗੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰੀ ਪ੍ਰਾਈਵੇਟਲੀ ਆਣ ਕੇ ਇਹ ਆਪਦੀ ਮੰਡੀ ਨਹੀਂ ਖੋਲ੍ਹ ਸਕਦਾ, ਪਰ ਅਜਿਹਾ ਨਹੀਂ ਕੀਤਾ ਗਿਆ। ਔਰ ਦੂਸਰੀ ਗੱਲ ਜਿਹੜੀ ਹੈ ਕਿ ਕਾਨੂੰਨ
ਨਹੀਂ ਬਲਟੋਆ ਸਾਹਿਬ, ਤੁਸੀਂ ਤੁਸੀਂ ਸਮਰਥਨ ਕੀਤਾ ਸੀ ਸਰ ਵਿਧਾਨ ਸਭਾ 'ਚ, ਇੱਕ ਸੌ ਪੰਦਰਾਂ ਵਿਧਾਇਕਾਂ ਨੇ ਸਮਰਥਨ ਕੀਤਾ ਸੀ ਉਸ ਦਾ, ਜਿਹੜੇ ਵੀ ਅੰਦਰ ਸੋਧ ਹੋਏ ਨੇ।
ਇੱਕ ਗੌਰਵ ਗੌਰਵ ਜੀ, ਮੈਂ ਉੱਤੇ ਵੀ ਆਉਣਾ, ਮੈਨੂੰ ਪਰ ਗੱਲ ਪੂਰੀ ਕਰ ਲੈਣ ਦਿਓ ਥੋੜ੍ਹੀ ਜਿਹੀ। ਬੇਨਤੀ ਇੰਨੀ ਕਿ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਪੰਜਾਬ ਦੀ ਕੈਬਨਿਟ ਦੇ ਵਜ਼ੀਰ ਨੇ, ਉਹਨਾਂ ਦੀ ਕੱਲ੍ਹ ਦੀ ਸਟੇਟਮੈਂਟ ਹੈ ਕਿ ਜਿਹੜੇ ਕੇਂਦਰੀ ਕਾਨੂੰਨ ਨੇ ਉਹ ਪੰਜਾਬ 'ਚ ਲਾਗੂ ਨੇ। ਰਵਨੀਤ ਬਿੱਟੂ ਜੀ ਦੀ ਸਟੇਟਮੈਂਟ ਹੈ ਕਿ ਕੇਂਦਰੀ ਕਾਨੂੰਨ ਆਟੋਮੈਟਿਕ ਲਾਗੂ ਨੇ, ਤੇ ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ ਹੈ ਕਿ ਪੰਜਾਬ 'ਚ ਕਾਨੂੰਨ ਲਾਗੂ ਨਹੀਂ। ਤੇ ਜੇ ਪੰਜਾਬ 'ਚ ਕਾਨੂੰਨ ਲਾਗੂ ਨੇ ਤੇ ਉਹਨਾਂ ਦੇ ਮੰਤਰੀ ਸਾਹਿਬਾਨ ਕਹਿ ਰਹੇ ਨੇ ਕਿ ਕਾਨੂੰਨ ਲਾਗੂ ਹੋ ਚੁੱਕੇ ਨੇ, ਤੇ ਫਿਰ ਮੰਤਰੀ ਨੇ ਜੇ ਗਲਤ ਬਿਆਨੀ ਕੀਤੀ ਹੈ, ਗੁੰਮਰਾਹ ਕੀਤਾ ਹੈ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਤੇ ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਹੈ, ਤੇ ਫਿਰ ਹੁਣ ਤੱਕ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਭਾਰਤ ਭੂਸ਼ਣ ਆਸ਼ੂ ਦਾ ਅਸਤੀਫਾ ਕਿਉਂ ਨਹੀਂ ਲਿਆ?
ਜੀ ਹੂੰ
ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਕੋਲੋਂ ਮਾਫੀ ਕਿਉਂ ਨਹੀਂ ਮੰਗਾਈ? ਤੂੰ ਅਜਿਹਾ ਬਿਆਨ ਕਿਉਂ ਦਿੱਤਾ ਹੈ? ਪਰ ਸੱਚਾਈ ਇਹ ਹੈ ਕਿ ਕੇਂਦਰੀ ਕਾਨੂੰਨ ਲਾਗੂ ਹੋ ਚੁੱਕੇ। ਦੂਸਰੀ ਗੱਲ ਜਿਹੜੀ ਆਪਾਂ ਵਾਰ-ਵਾਰ ਇਹ ਤੇ ਡਿਬੇਟ ਕਰ ਚੁੱਕੇ ਹਾਂ ਕਿ ਜਿਹੜੀ ਪੰਜਾਬ ਦੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀਗਾ, ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਸੀ ਚਾਹੇ ਹੋਰ ਵਿਰੋਧੀ ਪਾਰਟੀਆਂ ਸੀ, ਸਾਰਿਆਂ ਵੱਲੋਂ ਏਜੰਡਾ ਮੰਗਿਆ ਗਿਆ ਸੀਗਾ, ਉਹ ਬਿੱਲ ਦੀਆਂ ਕਾਪੀਆਂ ਮੰਗੀਆਂ ਗਈਆਂ ਸੀਗੀਆਂ ਕਿ ਸਾਨੂੰ ਐਡਵਾਂਸ 'ਚ ਦਿਓ, ਸਾਨੂੰ ਪਤਾ ਤਾਂ ਲੱਗੇ ਪ੍ਰੋਵੀਜ਼ਨ ਕੀ ਲਿਆ ਰਹੇ ਜੇ, ਕੀ ਕੁਛ ਕਰ ਰਹੇ ਜੇ, ਇਹਦੇ 'ਚ ਕੀ ਕੁਛ ਕਰ ਰਹੇ ਜੇ।
ਜੀ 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 ਹੂੰ
ਤੇ ਉਹ ਮੌਕੇ ਤੇ ਮੌਕੇ ਤੇ ਲਿਆਂਦੀਆਂ ਗਈਆਂ, ਤਾਂ ਮੌਕੇ ਤੇ ਕਿਸ ਤੋਂ ਪੜ੍ਹਿਆ ਨਹੀਂ ਜਾਂਦਾ, ਉੱਥੇ ਸਾਰਿਆਂ ਨੂੰ ਪਤਾ, ਮੈਂ ਵੀ ਦਸ ਸਾਲ ਐਮਐਲਏ ਰਿਹਾ ਹਾਂ।
ਹੂੰ ਠੀਕ ਹੈ,
ਇਸ ਕਰਕੇ ਉੱਥੇ ਸਾਰਾ ਕੁਝ ਜੋ ਕੁਝ ਹੋਇਆ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਤੇ ਸਾਰਿਆਂ ਨੇ ਇਸ ਕਰਕੇ ਕਿ ਪੰਜਾਬ ਦੀ ਕਿਸਾਨੀ ਦਾ ਮਸਲਾ ਆ, ਪੰਜਾਬ ਦੀ ਕਿਸਾਨੀ ਦਾ ਮਸਲਾ ਹੈ।
ਚਲੋ ਠੀਕ ਆ। ਉਹ ਉਹ ਪੁਆਇੰਟ ਆਪਾਂ ਕਈ ਵਾਰ ਪਹਿਲਾਂ ਵੀ ਡਿਸਕਸ ਕੀਤਾ। ਮੈਂ ਵਲਟੋਹਾ ਸਾਹਿਬ, ਮੈਂ ਤੁਹਾਨੂੰ ਮਾਫੀ ਚਾਹੁੰਦਾ ਵਿਚਾਲੇ ਰੋਕਦੇ, ਮੈਨੂੰ ਇੱਕ ਛੋਟਾ ਜਿਹਾ ਬ੍ਰੇਕ ਜ਼ਰੂਰ ਲੈਣਾ ਹੋਏਗਾ। ਮੈਂ ਮੈਂ ਭੰਡਾਰੀ ਸਾਹਿਬ ਤੁਹਾਡੇ ਕੋਲ ਬ੍ਰੇਕ ਤੋਂ ਬਾਅਦ ਸਿੱਧਾ ਆਉਂਗਾ। ਰੋੜੀ ਸਾਹਿਬ ਵੀ ਕੁਝ ਕਹਿਣਾ ਚਾਹ ਰਹੇ ਨੇ, ਉਹਨਾਂ ਦੇ ਕੋਲ ਚਾਹ ਰਹੇ ਨੇ, ਉਹਨਾਂ ਦੇ ਕੋਲ ਵੀ ਅਸੀਂ ਬ੍ਰੇਕ ਤੋਂ ਬਾਅਦ ਹੀ ਵਾਪਸ ਜਾ ਪਾਵਾਂਗੇ। ਬਹੁਤ ਇੰਪੋਰਟੈਂਟ ਇਸ਼ੂ ਹੈ, ਇਹ ਸਮਝਣ ਦੀ ਵੀ ਜ਼ਰੂਰਤ ਹੈ ਕਿ ਸੂਬੇ ਦੀਆਂ ਸਰਕਾਰਾਂ, ਉਹ ਚਾਹੇ ਪੰਜਾਬ ਸਰਕਾਰ ਹੋਵੇ ਜਾਂ ਫਿਰ ਕੋਈ ਹੋਰ ਸੂਬੇ ਦੀ ਸਰਕਾਰ ਹੋਵੇ, ਕਿ ਉਹ ਰੋਕਣ ਦੇ ਵਿੱਚ ਸਮਰੱਥ ਹੈ ਜਾਂ ਨਹੀਂ ਹੈ। ਕਿ ਜੇ ਕੇਂਦਰ ਨੇ ਕਾਨੂੰਨ ਬਣਾਤੇ ਔਰ ਇੰਪਲੀਮੈਂਟ ਹੋ ਗਏ ਤਾਂ ਉਹ ਆਟੋਮੈਟਿਕਲੀ ਸਭ ਪਰ ਇੰਪਲੀਮੈਂਟ ਹੋ ਗਏ, ਕਿ ਪੰਜਾਬ ਰੋਕ ਸਕਦਾ ਹੈ ਜਾਂ ਨਹੀਂ ਰੋਕ ਸਕਦਾ। ਚਰਚਾ ਜਾਰੀ ਰਹੇਗੀ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਸਵਾਲ ਦੀ ਹੈ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਪੁੱਛ ਰਹੇ ਹਾਂ। ਸਾਡਾ ਅੱਜ ਦਾ ਸਵਾਲ ਹੈ ਕਿ ਕੇਂਦਰ ਦੇ ਖੇਤੀ ਕਾਨੂੰਨਾਂ ਦਾ ਪੰਜਾਬ 'ਚ ਕੋਈ ਅਸਰ ਨਜ਼ਰ ਆ ਰਿਹਾ ਹੈ?
ਕਿਉਂਕਿ ਜੇਕਰ ਇਹ ਆਟੋਮੈਟਿਕ ਲਾਗੂ ਹੋ ਗਏ ਤਾਂ ਲਾਜ਼ਮੀ ਤੌਰ ਤੇ ਇਸ ਦਾ ਅਸਰ ਨਜ਼ਰ ਆਉਣਾ ਚਾਹੀਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਕੋਈ ਫਾਇਦਾ ਹੋ ਰਿਹਾ ਹੈ ਜਾਂ ਕੋਈ ਨੁਕਸਾਨ ਹੋ ਰਿਹਾ ਹੈ। ਤਾਂ ਦੋਵੇਂ ਚੀਜ਼ਾਂ ਹੁੰਦੀਆਂ ਨੇ। ਤਾਂ ਤੁਸੀਂ ਜ਼ਰੂਰ ਆਪਣੀ ਰਾਏ ਸਾਡੇ ਤੱਕ ਪਹੁੰਚਾਓ ਜੇਕਰ ਤੁਹਾਨੂੰ ਲੱਗਦਾ ਹੈ ਕਿ ਹਾਂ, ਕੋਈ ਅਸਰ ਨਜ਼ਰ ਆ ਰਿਹਾ ਹੈ ਪੰਜਾਬ ਦੇ ਵਿੱਚ ਨਵੇਂ ਖੇਤੀ ਕਾਨੂੰਨਾਂ ਦਾ। ਝੋਨੇ ਦਾ ਸੀਜ਼ਨ ਲੰਘਿਆ ਹੈ, ਜਿਹੜੀ ਫਸਲ ਚੁੱਕੀ ਗਈ ਹੈ, ਤਾਂ ਟਾਈਪ ਕਰੋ ਨਿਊਜ਼ ਅਠਾਰਾਂ ਸਪੇਸ ਦੇ ਕੇ ਪੀ ਐਚ ਐਚ ਸਪੇਸ ਦੇ ਕੇ ਵਾਈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਅਸਰ ਨਹੀਂ ਹੈ ਤਾਂ ਨਿਊਜ਼ ਅਠਾਰਾਂ ਸਪੇਸ ਦੇ ਕੇ ਪੀ ਐਚ ਐਚ ਸਪੇਸ ਦੇ ਕੇ ਐਨ ਭੇਜ ਦਿਓ ਪੰਜ ਛੇ ਛੇ ਸੱਤ ਸੱਤ ਦੇ ਉੱਤੇ। ਅਸੀਂ ਤੁਹਾਡੀ ਰਾਏ ਇਸ ਪ੍ਰੋਗਰਾਮ ਦੇ ਆਖਿਰ ਦੇ ਵਿੱਚ ਦਿਖਾਵਾਂਗੇ। ਇੱਕ ਹੋਰ ਨਿੱਕੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਵਾਪਸ ਆਵਾਂਗੇ, ਚਰਚਾ ਦੀ ਸ਼ੁਰੂਆਤ ਹੋਏਗੀ। ਖੇਤੀ ਕਾਨੂੰਨਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਪੰਜਾਬ 'ਚ ਲਾਗੂ ਹੋਏ ਨੇ ਜਾਂ ਨਹੀਂ, ਇਸ ਦੇ ਉੱਤੇ ਚਰਚਾ ਜਾਰੀ ਹੈ। ਮਹਿਮਾਨ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਸੈਗਮੈਂਟ ਦੀ ਸ਼ੁਰੂਆਤ ਕਰਦੇ ਹਾਂ, ਅਸੀਂ ਰੁਖ ਕਰਾਂਗੇ, ਸਾਡੇ ਨਾਲ ਪ੍ਰੋਫੈਸਰ ਰਜਿੰਦਰ ਭੰਡਾਰੀ ਜੀ ਨੇ, ਬੀਜੇਪੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਭੰਡਾਰੀ ਸਾਹਿਬ, ਤੁਹਾਡਾ ਰਿਐਕਸ਼ਨ ਇਸੇ ਉੱਤੇ। ਪੰਜਾਬ ਸਰਕਾਰ ਕਹਿੰਦੀ ਕੇਂਦਰ ਨੇ ਜੋ ਮਰਜ਼ੀ ਕਾਨੂੰਨ ਬਣਾਤੇ, ਅਸੀਂ ਬ੍ਰੇਕ ਲਗਾਈ ਹੈ, ਅਸੀਂ ਪੰਜਾਬ 'ਚ ਨਾ ਲਾਗੂ ਹੋਣ ਦਿੱਤੇ ਨੇ, ਨਾ ਲਾਗੂ ਹੋਣ ਦਵਾਂਗੇ। ਭੰਡਾਰੀ ਜੀ, ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ ਸਾਡੇ ਤੱਕ। ਮੈਂ ਕੋਸ਼ਿਸ਼ ਕਰ ਰਿਹਾ ਕਿ ਦੁਬਾਰਾ ਦੁਬਾਰਾ ਅਸੀਂ ਤੁਹਾਨੂੰ ਜੋੜ ਸਕੀਏ, ਤੁਹਾਡੀ ਆਵਾਜ਼ ਸਾਡੇ ਤੱਕ ਆ ਸਕੇ। ਆਵਾਜ਼ ਨਹੀਂ ਆ ਰਹੀ ਤੁਹਾਡੀ। ਜੈ ਕ੍ਰਿਸ਼ਨ ਰੋੜੀ ਜੀ ਕੁਝ ਕਹਿਣਾ ਚਾਹ ਰਹੇ ਨੇ। ਸਾਹਿਬ
ਹੈਲੋ, ਹਾਂਜੀ, ਆ ਰਹੀ ਆਵਾਜ਼?
ਜੀ, ਭੰਡਾਰੀ ਸਾਹਿਬ, ਆਵਾਜ਼ ਆ ਰਹੀ ਹੈ ਤੁਹਾਡੀ?
ਹਾਂਜੀ, ਏਦਾਂ ਹੈ ਕਿ
ਤੁਸੀਂ ਤੁਸੀਂ ਆਪਣਾ ਆਪਣਾ ਸਟੇਟਮੈਂਟ ਦੇ ਸਕਦੇ ਹੋ ਸਰ। ਕਾਂਗਰਸ ਕਹਿ ਰਹੀ ਹੈ ਕਿ ਅਸੀਂ ਕੇਂਦਰ ਦੇ ਕਾਨੂੰਨਾਂ ਨੂੰ ਰੋਕਤਾ, ਅਸੀਂ ਨਹੀਂ ਪੰਜਾਬ 'ਚ ਲਾਗੂ ਹੋਣ ਦਿੱਤਾ, ਨਾ ਦਵਾਂਗੇ।
ਹਾਂ ਯਾਰ, ਹਾਂ ਮੈਂ ਸਮਝ ਗਿਆ ਸਾਰੀ। ਨਹੀਂ, ਦੇਖੋ ਜੀ, ਏਦਾਂ ਹੈ, ਪੰਜਾਬ ਦੇ ਵਿੱਚ ਜੋ ਇਹ ਸਾਰਾ ਘਾਲਾ ਮਾਲਾ ਹੋਇਆ, ਕਿਸਾਨਾਂ ਨੇ ਆਪਣੀ ਗੱਲ ਰੱਖੀ ਹੈ, ਕਿਸਾਨਾਂ ਦਾ ਹੱਕ ਹੈ ਆਪਣੀ ਗੱਲ ਰੱਖਣ ਦਾ, ਉਹਨਾਂ ਦੇ ਇੰਟਰਸਟ ਉਹਨਾਂ ਨੇ ਵਾਚ ਕਰਨੇ ਆ, ਅਸੀਂ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨੂੰ ਐਕਸੈਪਟ ਕਰਦੇ ਹਾਂ, ਉਹਨੂੰ ਰਿਕਗਨਾਈਜ਼ ਕਰਦੇ ਹਾਂ।
ਜੀ।
ਲੇਕਿਨ ਪੋਲੀਟੀਕਲ ਜਿਹੜਾ ਦੰਗਲ ਚੱਲ ਰਿਹਾ ਨਾ, ਉਹਦਾ ਸੂਤਰਧਾਰ ਹੈ ਕੈਪਟਨ।
ਹੂੰ
ਔਰ ਕੈਪਟਨ ਨੇ ਐਸੀ ਕੁੰਡੀ ਘੁਮਾਈ ਇਹ ਸਾਰੀ ਪੋਲੀਟੀਕਲ ਪਾਰਟੀਆਂ ਦੀ। ਸਭ ਨਾਲੋਂ ਪਹਿਲਾਂ ਤਾਂ ਅਕਾਲੀ ਦਲ ਨੂੰ ਮਜਬੂਰ ਕਰਤਾ ਐਨਡੀਏ ਛੱਡਣ ਨੂੰ, ਉਹਨਾਂ ਨੂੰ ਡਿਫੈਂਸਿਵ ਕਰਤਾ ਕਿ ਤੁਸੀਂ ਕੈਬਨਿਟ ਚ ਪਾਰਟ ਸੀ, ਤੁਸੀਂ ਇਹਨਾਂ ਨੂੰ ਜਸਟੀਫਾਈ ਕੀਤਾ।
ਜੀ।
ਚਲੋ ਰੱਬ ਜਾਣੇ, ਜੋ ਮੈਂ ਮਹਿਸੂਸ ਕਰਦਾ, ਮਾਫੀ ਸਹਿਤ ਕਹਿਣਾ ਕਿ ਅਕਾਲੀ ਦਲ ਉਹਦੇ ਭੰਬਲ ਭੂਸੇ ਚ ਆ ਗਿਆ। ਦੂਜੀ ਗੱਲ ਇਹ ਹੈ ਕਿ ਉਹ ਉਹਨਾਂ ਨੇ ਸਾਰੀ ਪੋਲੀਟੀਕਲ ਪਾਰਟੀ ਨੂੰ, ਬੀਜੇਪੀ ਨੂੰ ਛੱਡ ਕੇ ਵਿਧਾਨ ਸਭਾ ਦਾ ਅਜਲਾਸ ਬੁਲਾ ਲਿਆ, ਉਹਦੇ ਵਿੱਚ ਕਾਨੂੰਨ ਬਣਾ ਲਿਆ। ਹੁਣ ਇਹ ਕਹਿੰਦੇ ਆ ਸੱਪ ਨਿਕਲ ਗਿਆ, ਹੁਣ ਲੀਕ ਪੱਟੀ ਜਾਂਦੇ ਆ। ਹੁਣ ਉਹ ਕਹਿੰਦੇ ਜੀ ਕਾਨੂੰਨ ਗਲਤ ਬਣਾਇਆ, ਕਾਨੂੰਨ ਇਹ ਬਣਾ ਨਹੀਂ ਸਕਦਾ ਸੀ, ਆਹ ਨਹੀਂ ਹੋ ਸਕਦਾ ਸੀ।
ਹੂੰ
ਉਹ ਭਾਈ ਕਾਨੂੰਨ ਤੁਸੀਂ ਵੀ ਪਾਸ ਕੀਤਾ, ਜੇ ਗਲਤ ਸੀ ਫਿਰ ਤੁਸੀਂ ਪਾਸ ਕਿਉਂ ਕੀਤਾ ਭਾਈ? ਤੇ ਫਿਰ ਬਾਅਦ ਚ ਆ ਕੇ ਕਹਿੰਦੇ ਚੀਮਾ ਜੀ ਆਪ ਦੇ ਕਿ ਇਹ ਤਾਂ ਡਰਾਮਾ ਕੀਤਾ, ਨੌਟੰਕੀ ਕੀਤੀ, ਸ਼ੜਯੰਤਰ ਕੀਤਾ। ਇਹ ਵੀ ਅਕਾਲੀ ਦਲ ਕਹਿੰਦਾ। ਹੁਣ ਜਿਹੜਾ ਨਾ ਸਟੈਂਡ ਜੋ ਮਰਜ਼ੀ ਲਈ ਜਾਣ।
ਜੀ।
ਹੁਣ ਅੱਜ ਉਹ ਕੈਪਟਨ ਕਹਿੰਦਾ ਕਿ ਆਸ਼ੂ ਜ਼ਿੰਮੇਵਾਰ ਮਿਨਿਸਟਰ ਹੈ, ਤਾਂ ਪਹਿਲਾਂ ਤਾਂ ਆਸ਼ੂ ਮਿਨਿਸਟਰ ਤਾਂ ਛੱਡੋ, ਬੰਦਾ ਹੀ ਜ਼ਿੰਮੇਵਾਰ ਨਹੀਂ।
ਹੂੰ
ਇਹ ਮੇਰੀ ਆਪਣਾ ਐਕਸਪੀਰੀਅੰਸ ਹੈ ਮੇਰੇ ਸ਼ਹਿਰ ਦਾ। ਦੂਜੀ ਗੱਲ, ਕੈਪਟਨ ਕੋਲ ਹੁਣ ਕੋਈ ਚਾਰਾ ਨਹੀਂ ਲੁੱਪਾ ਪੋਤੀ ਕਰਨ ਦਾ।
ਨਹੀਂ, ਤੁਸੀਂ ਕੀ ਕਹਿ ਰਹੇ ਹੋ, ਕਾਨੂੰਨ ਲਾਗੂ ਹੋ ਗਏ?
ਜਿਹੜੀ ਗੱਲ ਰਹਿ ਹਾਂ ਹਾਂ ਹਾਂ, ਉਹ ਆਪ ਹੀ ਕਹਿੰਦੇ ਲਾਗੂ ਹੋ ਗਏ। ਔਰ ਕਿਸਾਨਾਂ ਦੀ ਜਥੇਬੰਦੀ, ਸੁਣੋ ਸੁਣੋ ਸੁਣੋ, ਕਿਸਾਨਾਂ ਦੀ ਜਥੇਬੰਦੀ ਨੇ ਲਗਭਗ ਮਹੀਨਾ ਪਹਿਲਾਂ ਕੈਪਟਨ ਨੂੰ ਮਿਲ ਕੇ ਸਾਰੇ ਜਥੇਬੰਦੀਆਂ ਨੇ ਕਹਿ ਦਿੱਤਾ ਸੀ ਕਿ ਅਬੋਹਰ ਚ ਪ੍ਰਾਈਵੇਟ ਉਹ ਜਿਹੜੀ ਹੈ ਉਹ ਮਾਰਕੀਟ ਖੁੱਲ ਗਈ ਹੈ, ਕਰੋੜਾਂ ਰੁਪਏ ਦਾ ਮਾਰਕੀਟਿੰਗ ਕਮੇਟੀ ਦਾ ਫੰਡ ਚਲਾ ਗਿਆ।
ਜੀ ਨਹੀਂ, ਉਹ ਕਹਿੰਦੇ ਲਾਗੂ ਨਹੀਂ ਹੋਏ, ਅਸੀਂ ਨਹੀਂ ਹੋਣ ਦਿੱਤੇ। ਠੀਕ ਹੈ।
ਕੈਪਟਨ ਨੇ ਸਿਰਫ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਮੈਂ ਦੇਖਾਂਗਾ। ਹੁਣ ਤੁਸੀਂ ਨਾ ਇੱਕ ਸੈਕਿੰਡ ਦਿਓ ਮੈਨੂੰ, ਇਹ ਨਾ ਕੇਜਰੀਵਾਲ ਵੀ ਜਿਹੜਾ ਨਾ, ਇਹ ਵੀ ਡਬਲ ਗੇਮਾਂ ਖੇਡਦਾ।
ਹੂੰ
ਇਹਦੀ ਇੱਕ ਸਟੇਟਮੈਂਟ ਸੁਣੋ ਤੁਸੀਂ, ਸਿਰਫ ਅੱਧੇ ਮਿੰਟ ਦੀ ਹੈ। ਆ ਸੁਣਿਓ ਜਰਾ ਸਟੇਟਮੈਂਟ,
ਹੂੰ
ਆ ਸੁਣਿਓ ਸੁਣਿਓ,
ਸਰ, ਸਾਡੇ ਕੋਲ ਸ਼ਾਇਦ ਆਵਾਜ਼ ਨਾ ਪਹੁੰਚ ਸਕੇ।
ਉਹਨੇ ਪਹੁੰਚ ਜੂਗੀ।
तीनों केंद्र के कानून हैं। जिस दिन राष्ट्रपति के इस इन तीनों कानूनों पे दस्तखत हुए थे, उसी दिन ये तीनों कानून पूरे देश में लागू हो गए। अब ये किसी राज्य सरकार के ऊपर नहीं है कि वो इन्हें लागू करेगी या नहीं करेगी।
ਹੂੰ
अगर राज्य सरकारों पे होता तो देश भर से किसान केंद्र सरकार से बात करने के लिए दिल्ली क्यों आते? वो अपने अपने राज्य के मुख्यमंत्रियों से मांग करते। ये कानून केंद्र सरकार लाई है और कोई भी राज्य सरकार इन कानूनों को ना तो रोक सकती है और ना पास कर सकती है।
ਆ ਦੇਖ ਲਓ ਤੁਸੀਂ।
ਨਹੀਂ, ਇਹ ਤਾਂ ਸਟੇਟਮੈਂਟ ਪਹਿਲਾਂ ਹੈ, ਪਬਲਿਕ ਡੋਮੇਨ ਦੇ ਵਿੱਚ ਹੈ, ਇਹ ਤਾਂ ਤੁਸੀਂ ਲਗਾਤਾਰ ਅਸੀਂ ਵੀ ਸੁਣਾਉਂਦੇ ਰਹੇ ਹਾਂ, ਤਾਂ ਜਦੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਸੀ।
ਹਾਂ, ਨਹੀਂ ਨਹੀਂ, ਉਹੀ ਮੈਂ ਕਹਿ ਰਿਹਾ ਹਾਂ। ਹਾਂ ਹਾਂ,
ਆਪਾਂ ਰਿਐਕਸ਼ਨ ਲੈ ਲਈਏ। ਜੈ ਕ੍ਰਿਸ਼ਨ ਰੋੜੀ ਜੀ ਸਾਡੇ ਨਾਲ ਨੇ, ਕੁਝ ਕਹਿਣਾ ਵੀ ਚਾਹ ਰਹੇ ਨੇ। ਰੋੜੀ ਸਾਹਿਬ, ਤੁਸੀਂ ਪਹਿਲਾਂ ਕਹਿ ਦਿੱਤਾ ਕੇਜਰੀਵਾਲ ਸਾਹਿਬ ਨੇ ਕਿ ਕਾਨੂੰਨ ਤਾਂ ਲਾਗੂ ਕਰ ਹੀ ਨਹੀਂ ਸਕਦਾ ਕੋਈ, ਰੋਕ ਨਹੀਂ ਸਕਦਾ ਕੋਈ, ਤਾਂ ਲਾਗੂ ਕਰਨੇ ਹੀ ਪੈਣੇ ਨੇ। ਫਿਰ ਤੁਸੀਂ ਵਿਧਾਨ ਸਭਾ ਦੇ ਵਿੱਚ ਕਾਪੀਆਂ ਵੀ ਪਾੜਤੀਆਂ।
ਮੈਂ
ਹੁਣ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਰੋਕੀਆਂ ਨੇ, ਤਾਂ ਤੁਸੀਂ ਉਸ ਦੇ ਉੱਤੇ ਵੀ ਉਂਗਲ ਚੁੱਕ ਰਹੇ ਹੋ।
ਮੈਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਆਮ ਆਦਮੀ ਪਾਰਟੀ ਦਾ, ਉਸ ਪਾਰਟੀ ਦਾ ਮੈਂ ਐਮਐਲਏ ਹਾਂ, ਉਸ ਪਾਰਟੀ ਦਾ ਮੈਂ ਵਲੰਟੀਅਰ ਹਾਂ ਜਿਹਦੇ ਅਰਵਿੰਦ ਕੇਜਰੀਵਾਲ ਜੀ ਨੁਮਾਇੰਦਗੀ ਕਰਦੇ ਨੇ, ਨੰਬਰ ਇੱਕ।
ਜੀ
ਨੰਬਰ ਦੋ, ਜਿਹੜੀ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਭੰਡਾਰੀ ਸਾਹਿਬ ਨੂੰ ਵੀ ਕੇਜਰੀਵਾਲ ਸਾਹਿਬ ਨੂੰ ਸੁਣਨਾ ਪੈ ਰਿਹਾ ਅੱਜ। ਕਾਰਨ ਉਹਦਾ ਕੀ ਹੈ ਕਿ ਕੇਜਰੀਵਾਲ ਸਾਹਿਬ ਨੇ ਸਪਸ਼ਟ ਕਿਹਾ ਕਿ ਕਿਸੇ ਵੀ ਸਟੇਟ ਦਾ ਕੋਈ ਵੀ ਮੁੱਖ ਮੰਤਰੀ ਨਾ ਇਹਨੂੰ ਲਾਗੂ ਕਰ ਸਕਦਾ ਔਰ ਨਾ ਰੋਕ ਸਕਦਾ, ਪਰ ਵਿਧਾਨ ਸਭਾ ਦੇ ਵਿੱਚ ਉਹਦੀਆਂ ਕਾਪੀਆਂ ਪਾੜ ਕੇ ਉਹਨਾਂ ਨੇ ਇਹਦਾ ਜਿਹੜਾ ਪ੍ਰੋਟੈਸਟ ਕੀਤਾ, ਨੰਬਰ ਇੱਕ। ਨੰਬਰ ਦੋ, ਮੇਰੀ ਬੇਨਤੀ ਇਹ ਹੈ ਕਿ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਸਾਹਿਬ ਸਾਹਿਬ ਉਹ ਉਸ ਸਮੇਂ ਸਪਸ਼ਟ ਲੋਕਾਂ ਦੇ ਵਿੱਚ ਗੱਲ ਇਹ ਹੈ ਕਿ ਜਦੋਂ ਅੰਗਰੇਜ਼ੀ ਬੋਲਦੇ ਨੇ ਪੰਜ ਪੰਜ ਮਿੰਟ ਲੰਬੀ ਦਾ ਸਪਸ਼ਟ ਸਮਝ ਲਿਆ ਜਾਵੇ ਕਿ ਸਾਰਾ ਹੀ ਝੂਠ ਹੈ, ਕਿਉਂਕਿ ਉਹਨੂੰ ਲੱਗਦਾ ਕਿ ਪੰਜਾਬ ਦੇ ਲੋਕ ਨਹੀਂ ਸਮਝਣਗੇ। ਵੇਰਕਾ ਸਾਹਿਬ ਨੂੰ ਮੇਰਾ ਸਿਰਫ ਇੱਕ ਸਵਾਲ, ਮੈਨੂੰ ਪੂਰਨ ਉਮੀਦ ਹੈ ਕਿ ਗੋਲਮੋਲ ਜਵਾਬ ਨਹੀਂ ਦੇਣਗੇ, ਬਿਲਕੁਲ ਸਪਸ਼ਟ ਦੇਣਗੇ। ਜੇਕਰ ਅੱਜ ਕਿਸਾਨਾਂ ਨੂੰ ਇਹ ਗੱਲ ਸਮਝਾਤੀ ਇਹਨਾਂ ਨੇ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਆ ਕਿ ਕਾਨੂੰਨ ਲਾਗੂ ਪੰਜਾਬ ਵਿੱਚ ਨਹੀਂ ਹੋਣਗੇ, ਤਾਂ ਸਾਰਾ ਹੀ ਪੰਜਾਬ ਸਭ ਤੋਂ ਪਹਿਲਾਂ ਦਿੱਲੀ ਜਾ ਕੇ ਕਿਉਂ ਬੈਠਿਆ?
ਹੂੰ ਵੇਰਕਾ ਸਾਹਿਬ, ਵੇਰਕਾ ਜੀ, ਜਵਾਬ ਤੁਹਾਡੇ ਤੋਂ ਲੈਣਾ ਚਾਹ ਰਹੇ ਹੈ ਸਾਰੇ।
ਬਈ ਪਹਿਲੀ ਗੱਲ ਇਹ ਹੈ ਬਈ ਜਿੰਨਾ ਜਿਹੜਾ ਨਾਰਦ ਮੁਨੀ ਨੂੰ ਹੁੰਦਾ ਨਾ, ਉਹਨਾਂ ਦੀ ਆਪਣੀ ਕਹਾਣੀ ਹੁੰਦੀ ਹੈ। ਅਕਾਲੀ ਦਲ ਦਾ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਆਮ ਆਦਮੀ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ, ਔਰ ਬੀਜੇਪੀ ਜਿਨ੍ਹਾਂ ਨੇ ਪਿੱਠ 'ਚ ਛੁਰੀ ਮਾਰੀ, ਇਹ ਤੁਹਾਡੇ ਸਾਹਮਣੇ ਤਿੰਨ ਚਿਹਰੇ ਆ।
ਆਪਣੀ
ਇਹ ਤਿੰਨਾਂ ਦੇ ਬਾਰੇ ਇੱਕ ਇੱਕ ਸ਼ਬਦ ਮੈਂ ਕਵਾਂਗਾ ਕਿ ਜਿੱਥੋਂ ਤੱਕ ਕਾਂਗਰਸ ਪਾਰਟੀ ਤੇ ਇਲਜ਼ਾਮ ਲਗਾਉਣ ਦਾ ਸਵਾਲ ਹੈ, ਕਾਂਗਰਸ ਪਾਰਟੀ ਦੀ ਸਰਕਾਰ ਰਾਜਸਥਾਨ 'ਚ ਹੈ, ਅਸੀਂ ਰੱਦ ਕੀਤੇ ਆ ਉੱਥੇ, ਛੱਤੀਸਗੜ੍ਹ 'ਚ ਹੈ, ਅਸੀਂ ਰੱਦ ਕੀਤੇ ਆ ਉੱਥੇ, ਪੰਜਾਬ 'ਚ ਹੈ, ਅਸੀਂ ਰੱਦ ਕੀਤੇ ਆ ਇੱਥੇ। ਔਰ ਮੈਨੂੰ ਦੱਸ ਦਿਓ, ਦਿੱਲੀ ਦੇ ਵਿੱਚ ਸਾਨੂੰ ਕਹਿੰਦੇ ਪੰਜਾਬ 'ਚ ਲਾਗੂ ਹੋ ਗਏ।
ਕਿਸਾਨ ਕਿਉਂ ਬੈਠੇ ਕਿਉਂ ਬੈਠੇ ਦੱਸੋ ਜਵਾਬ।
ਬਈ ਪੰਜਾਬ 'ਚ ਅਸੀਂ ਕਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ?
ਉੱਥੇ ਕਿਸਾਨ ਕਿਉਂ ਬੈਠੇ ਰੱਦ ਕਰ ਦਿੱਤੇ ਆ?
ਦਿੱਲੀ ਦੇ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਕੇਜਰੀਵਾਲ ਸਾਹਿਬ ਨੇ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਆਹ ਦਿੱਲੀ 'ਚ ਲਾਗੂ ਹੋ ਗਏ।
ਇਹ ਰੱਦ ਕਰ ਦਿੱਤੇ, ਕਿਸਾਨ ਦਿੱਲੀ ਕਿਉਂ ਬੈਠਾ? ਵੇਰਕਾ ਸਾਹਿਬ ਜਵਾਬ ਦਿਓ,
ਅਸੀਂ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਔਰ ਪੰਜਾਬ 'ਚ ਲਾਗੂ ਬਿਲਕੁਲ ਨਹੀਂ ਹੋਣਗੇ।
ਵੇਰਕਾ ਸਾਹਿਬ, ਵੇਰਕਾ ਸਾਹਿਬ ਜਵਾਬ ਦਿਓ, ਗੱਲਾਂ ਗੋਲ ਮੋਲ ਨਾ ਕਰੋ।
ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਔਰ ਮੈਂ ਗੱਲ ਕਹਿ ਰਿਹਾ ਕਿ ਇਹ ਜਿਹੜੇ ਦੋ ਮੂੰਹੀ ਹੁੰਦੇ ਆ ਨਾ ਕੇਜਰੀਵਾਲ ਸਾਹਿਬ, ਇੱਕ ਦਿਨ ਕੋਈ ਬੋਲੀ ਬੋਲਦੇ ਆ, ਦੂਜੇ ਦਿਨ ਕੋਈ ਹੋਰ
ਨਹੀਂ, ਰੋੜੀ ਸਾਹਿਬ ਕੁਝ ਕਹਿ ਰਹੇ ਨੇ। ਰੋੜੀ ਸਾਹਿਬ, ਵੇਰਕਾ ਸਾਹਿਬ ਇੱਕ ਸੈਕਿੰਡ, ਤੁਸੀਂ ਜਵਾਬ ਦਿਓ। ਰੋੜੀ ਸਾਹਿਬ ਕੁਝ ਕਹਿ ਰਹੇ ਨੇ। ਜੈ ਕਿਸ਼ਨ ਰੋੜੀ,
ਵੇਰਕਾ ਸਾਹਿਬ, ਜੇ ਲਾਗੂ ਨਹੀਂ ਤਾਂ ਕਿਸਾਨ ਦਿੱਲੀ ਕਿਉਂ ਬੈਠਾ, ਜਵਾਬ ਦਿਓ।
ਬੋਲੀ ਬੋਲਦੇ ਆ।
ਤੁਸੀਂ ਤੁਸੀਂ ਸਵਾਲ ਆਪਣਾ ਦੁਹਰਾ ਦਿਓ।
ਉਹ ਉਹ ਭਾਈ ਤੁਸੀਂ ਤੇ ਏਜੰਟੀ ਕਰਦੇ
ਰੋੜੀ ਸਾਹਿਬ, ਸਵਾਲ ਦੁਹਰਾ ਦਿਓ।
ਜੇ ਪੰਜਾਬ ਵਿੱਚ ਕਾਨੂੰਨ ਲਾਗੂ ਨਹੀਂ ਹੋ ਸਕਦਾ, ਦਿੱਲੀ ਕਿਸਾਨ ਕਿਉਂ ਬੈਠੇ ਆ?
ਉਹਨਾਂ ਦੀ।
ਵੇਰਕਾ ਸਾਹਿਬ, ਪੰਜਾਬ 'ਚ ਜੇ ਕਾਨੂੰਨ ਲਾਗੂ ਨਹੀਂ ਹੋਇਆ ਜਾਂ ਨਹੀਂ ਹੋ ਸਕਦਾ, ਫਿਰ ਦਿੱਲੀ 'ਚ ਪੰਜਾਬ ਦਾ ਕਿਸਾਨ ਕਿਉਂ ਹੈ?
ਪੰਜਾਬ 'ਚ ਲਾਗੂ ਨਹੀਂ ਹੋਣਗੇ, ਬਿਲਕੁਲ ਨਹੀਂ ਹੋਣਗੇ, ਫਿਰ ਕਹਿ ਰਿਹਾ ਮੈਂ
ਉਹਨਾਂ ਉਹਨਾਂ ਦੀ ਟੈਨਸ਼ਨ ਤਾਂ ਖਤਮ ਹੋ ਗਈ ਫਿਰ।
ਦਿੱਲੀ ਜਾ ਕੇ
ਵੇਰਕਾ ਸਾਹਿਬ,
ਜੀ।
ਕੋਈ ਜਵਾਬ ਨਹੀਂ।
ਬਾਈ ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ, ਮੇਰੀ ਗੱਲ ਸੁਣ ਲਓ
ਵੇਰਕਾ ਸਾਹਿਬ ਉਹ ਕਹਿ ਰਹੇ ਨੇ ਕਿ ਜੇਕਰ ਪੰਜਾਬ 'ਚ ਕਾਨੂੰਨ ਲਾਗੂ ਹੀ ਨਹੀਂ ਹੋਏ ਤਾਂ ਪੰਜਾਬ ਦਾ ਕਿਸਾਨ ਟੈਨਸ਼ਨ ਕਿਉਂ ਹੈ, ਕਿਉਂ ਜਾ ਕੇ ਦਿੱਲੀ ਬਾਰਡਰ ਤੇ ਬੈਠਾ ਹੋਇਆ?
ਬਈ, ਟੈਨਸ਼ਨ 'ਚ ਇਸ ਲਈ ਹੈ ਕਿ ਕੇਂਦਰ ਸਰਕਾਰ ਇਨਫੋਰਸ ਕਰਨਾ ਚਾਹੁੰਦਾ ਹੈ, ਕੇਂਦਰ ਸਰਕਾਰ ਜ਼ਬਰਦਸਤੀ ਕਰਨਾ ਚਾਹੁੰਦਾ ਹੈ ਔਰ ਕੇਂਦਰ ਸਰਕਾਰ ਇੱਥੇ ਡੰਡੇ ਦੇ ਨਾਲ ਲਾਗੂ ਕਰਨਾ
ਕਿੱਦਾਂ
ਉਹ ਤੁਸੀਂ ਹੋਣ ਨਹੀਂ ਫਿਰ ਕਿਉਂ ਬੈਠੇ ਆ?
ਚਾਹੁੰਦਾ ਹੈ, ਜਿਹਨੂੰ ਅਸੀਂ ਰੋਕ ਰਹੇ ਹਾਂ ਔਰ ਅਸੀਂ ਕਹਿ ਰਹੇ ਹਾਂ ਕਿ ਜਦ ਤੱਕ ਸਾਡੀ ਸਰਕਾਰ ਆ ਅਸੀਂ ਲਾਗੂ ਨਹੀਂ ਹੋਣ ਦਿਆਂਗੇ।
ਉਹ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਇਹ ਰੋਕ ਦਿੱਤਾ, ਰੋਕ ਦਿੱਤਾ ਤੁਸੀਂ ਕਹਿੰਦੇ
ਠੀਕ ਹੈ, ਮੈਂ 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 ਰੋੜੀ ਸਾਹਿਬ ਤੁਹਾਡੇ ਕੋਲ ਆਉਣਾ, ਮੈਂ ਇੱਕ
ਕਹਿਣਾ ਤੁਸੀਂ ਰੋਕ ਕਿਉਂ
ਉਹ ਭਾਈ
ਵਲਟੋਹਾ ਸਾਹਿਬ ਦਾ ਰਿਐਕਸ਼ਨ ਲੈ
ਬੈਠੇ ਕਿਸਾਨ ਉੱਥੇ?
ਉਹ ਭਾਈ ਦਿੱਲੀ ਉਹ ਦਿੱਲੀ ਦੇ ਵਿੱਚ ਤੁਸੀਂ ਮੂੰਹ ਦਿਖਾਉਣ ਦੇ ਕਾਬਲ ਹੈਗੇ ਹੋ ਬੀਜੇਪੀ ਵਾਲਿਓ?
ਲਾਂ, ਮੈਂ ਵਲਟੋਹਾ ਸਾਹਿਬ ਦਾ ਰਿਐਕਸ਼ਨ ਲੈਣਾ ਇੱਕ। ਵਲਟੋਹਾ ਸਾਹਿਬ, ਤੁਹਾਡਾ ਰਿਐਕਸ਼ਨ ਇਸ ਤੇ ਬਹੁਤ ਬਹੁਤ ਜ਼ਰੂਰੀ ਹੈ। ਵਲਟੋਹਾ ਸਾਹਿਬ, ਦੇਖੋ, ਪੰਜਾਬ ਦੀ ਅਸੀਂ ਰੱਦ ਕਰ ਦਿੱਤਾ, ਤੁਸੀਂ ਤੁਸੀਂ
ਤੁਸੀਂ ਘਰਾਂ ਚੋਂ ਬਾਹਰ ਨਿਕਲ ਸਕਦੇ ਹੋ?
ਕੋਈ
ਪੰਜਾਬ ਦੇ ਵਿੱਚ ਬੀਜੇਪੀ ਘਰਾਂ ਚੋਂ ਬਾਹਰ ਨਿਕਲ ਸਕਦੀ ਹੈ?
ਗੱਠਜੋੜ ਚੋਂ ਬਾਹਰ ਆਏ ਹੋ, ਵੱਡਾ ਫੈਸਲਾ ਲਿਆ। ਆਮ ਆਦਮੀ ਪਾਰਟੀ ਜਾਂ ਬੀ ਜਾਂ ਬੀਜੇਪੀ ਕਹਿ ਰਹੀ ਹੈ ਕਿ ਤੁਸੀਂ ਟਰੈਪ 'ਚ ਫਸ ਗਏ ਮੁੱਖ ਮੰਤਰੀ
ਤੁਹਾਨੂੰ ਘਰਾਂ ਚੋਂ ਨਹੀਂ ਕਿਸੇ ਨੇ ਨਿਕਲ ਦੇਣਾ।
ਕੀ ਮਤਲਬ ਤੁਸੀਂ ਬਦਮਾਸ਼ੀ ਕਰਦੇ ਹੋ?
ਕੈਪਟਨ ਅਮਰਿੰਦਰ ਸਿੰਘ ਦੇ। ਮੈਂ ਵੇਰਕਾ ਸਾਹਿਬ ਤੁਹਾਡੇ ਕੋਲ ਆ ਰਿਹਾ, ਇੱਕ ਰਿਐਕਸ਼ਨ ਲੈ ਲੈਣ ਦਿਓ, ਸਮਾਂ ਆਪਣੇ ਕੋਲ ਨਾ।
ਅਸੀਂ ਘਰਾਂ ਚੋਂ ਬਾਹਰ ਨਹੀਂ, ਗਵਰਨਮੈਂਟ ਤੁਹਾਡੀ ਹੈ, ਇਹਦਾ ਮਤਲਬ ਤੁਹਾਡੀ ਬਦਮਾਸ਼ੀ ਤੁਹਾਡੀ ਬਦਮਾਸ਼ੀ ਚੱਲਦੀ ਹੈ।
ਵਲਟੋਹਾ ਸਾਹਿਬ,
ਗੌਰਵ ਜੀ, ਗੌਰਵ ਜੀ, ਮੇਰੀ ਬੇਨਤੀ ਹੈ ਨਹੀਂ ਕਿ ਡਿਬੇਟ ਆਪਾਂ ਬੜੇ ਸਲੀਕੇ ਨਾਲ ਕਰੀਏ। ਔਰ ਮੇਰੀ ਹੱਥ ਬੰਨ੍ਹ ਕੇ ਬੇਨਤੀ, ਭੰਡਾਰੀ ਸਾਹਿਬ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਕੈਪਟਨ ਅਮਰਿੰਦਰ ਸਿੰਘ ਦੇ ਟਰੈਪ 'ਚ ਆ ਗਿਆ।
ਤੇ ਟਰੈਪ ਚ ਆਣ ਕੇ ਐਨਡੀਏ ਛੱਡਤਾ। ਮੈਂ ਭੰਡਾਰੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਔਰ ਸਪਸ਼ਟ ਕਰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਤੋਂ ਬਹੁਤ ਦੁਖੀ ਸੀ ਔਰ ਆਲਰੇਡੀ ਅਕਾਲੀ ਦਲ ਦੇ ਵਿੱਚ ਚਰਚਾ ਚੱਲਦੀ ਸੀ ਕਿ ਸਾਨੂੰ ਭਾਰਤੀ ਜਨਤਾ ਪਾਰਟੀ ਨਾਲ ਨਹੀਂ ਰਹਿਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਹੁਣ ਅਮਿਤ ਸ਼ਾਹ ਜੀ ਤੇ ਨਰਿੰਦਰ ਮੋਦੀ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਜਲੀਲ ਕਰ ਰਹੇ ਸੀ, ਕਿਸੇ ਤਰ੍ਹਾਂ ਦੀ ਕੋਈ ਪੁੱਛਗਿੱਛ ਨਹੀਂ ਸੀ, ਕਿਸੇ ਗੱਲ ਵਾਸਤੇ ਪੁੱਛਿਆ ਨਹੀਂ ਸੀ ਜਾਂਦਾ, ਦੱਸਿਆ ਨਹੀਂ ਸੀ ਜਾਂਦਾ।
ਜੀ
ਇਹ ਆਲਰੇਡੀ ਅਕਾਲੀ ਦਲ ਦੇ ਵਿੱਚ ਗੱਲ ਚੱਲਦੀ ਸੀ, ਪਰ ਤੁਸੀਂ ਕੁਹਾੜਾ ਮਾਰਿਆ ਪੰਜਾਬ ਦੀ ਕਿਸਾਨੀ ਦੇ ਉੱਤੇ, ਅਜਿਹਾ ਕਦਮ ਚੁੱਕਿਆ, ਅਜਿਹਾ ਕਹਿਰ ਕਮਾਇਆ, ਅਜਿਹਾ ਪਾਪ ਕਮਾਇਆ, ਧੋਖਾ ਕੀਤਾ ਦੇਸ਼ ਦੇ ਨਾਲ। ਖੇਤੀਬਾੜੀ ਦਾ ਕਾਨੂੰਨ ਤੁਸੀਂ ਟ੍ਰੇਡ ਐਂਡ ਕਮਰਸ 'ਚ ਲਿਆਂਦਾ ਔਰ ਪੰਜਾਬ ਦੀ ਕਿਸਾਨੀ ਨੂੰ, ਦੇਸ਼ ਦੀ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਜਦੋਂ ਤੁਸੀਂ ਕਦਮ ਚੁੱਕੇ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਕਦਾਚਿਤ ਵੀ ਤੁਹਾਡੇ ਨਾਲ ਨਹੀਂ ਸੀ ਰਹਿ ਸਕਦਾ। ਹੁਣ ਆਜੋ ਗੱਲ ਕਾਂਗਰਸ ਪਾਰਟੀ ਦੀ, ਇਹ ਕਹਿੰਦੇ ਕਿ ਕਾਨੂੰਨ ਲਾਗੂ ਨਹੀਂ, ਕਾਨੂੰਨ ਲਾਗੂ ਨਹੀਂ। ਦੂਸਰੇ ਬੰਨੇ ਕੀ ਹੈ ਗੌਰਵ ਜੀ, ਕਿ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਕਹਿ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਲਗਭਗ ਇੱਕ ਦਰਜਨ ਪੰਜਾਬ ਦੇ ਪੁਲਿਸ ਆਫੀਸਰ ਤੇ ਆਈਏਐਸ ਆਫੀਸਰ ਦਿੱਲੀ ਬਿਠਾਏ ਆ, ਜਿਹੜੇ ਵਾਰ-ਵਾਰ ਸਾਨੂੰ ਪੱਟੀਆਂ ਪੜ੍ਹਾਉਂਦੇ ਆ ਕਿ ਕਾਨੂੰਨ 'ਚ ਸੋਧਾਂ ਪ੍ਰਵਾਨ ਕਰ ਲਓ। ਇਹ ਕੈਪਟਨ ਅਮਰਿੰਦਰ ਸਿੰਘ ਕਿਉਂ ਕਹਿ ਰਹੇ ਨੇ ਕਿ ਕਾਨੂੰਨ 'ਚ ਸੋਧਾਂ ਪ੍ਰਵਾਨ ਕਰ ਲਓ, ਕਾਨੂੰਨ ਰੱਦ ਨਾ ਕਰਵਾਓ?
ਜੀ
ਇਹ ਕਿਹੜੀਆਂ ਸਾਂਝਾਂ ਨੇ ਨਰਿੰਦਰ ਮੋਦੀ ਜੀ ਨਾਲ, ਭਾਰਤੀ ਜਨਤਾ ਪਾਰਟੀ ਨਾਲ,
ਹੂੰ
ਬਈ ਕੈਪਟਨ ਅਮਰਿੰਦਰ ਸਿੰਘ ਨਹੀਂ ਕਹਿ ਰਹੇ, ਇਹ ਸੁਖਬੀਰ ਬਾਦਲ ਕਹਿ ਰਿਹਾ ਹੈ, ਇਹ ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ, ਇਹ ਇਹ ਪ੍ਰਕਾਸ਼ ਸਿੰਘ ਬਾਦਲ ਕਹਿ ਰਿਹਾ ਹੈ, ਇਹ ਪ੍ਰਕਾਸ਼ ਸਿੰਘ ਬਾਦਲ ਬਾਹਰ ਆ ਕੇ ਕਹਿ ਰਿਹਾ ਹੈ ਕਿ ਕਾਨੂੰਨ ਚੰਗੇ ਹੈ, ਲਾਗੂ ਕਰਾ ਲਓ।
ਕੇਂਦਰ ਸਰਕਾਰ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੀਆਂ ਕਿ ਕੇਂਦਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਆਪਣੇ ਆਫੀਸਰ ਜਿਹੜੇ ਨੇ ਉਹ ਦਿੱਲੀ ਬਿਠਾਉਣੇ ਪਏ ਕਿ ਕਿਸਾਨਾਂ ਨੂੰ ਤੁਸੀਂ ਸਮਝਾਓ, ਵਰਗਲਾਓ, ਦਬਾਅ ਬਣਾਓ ਕਿ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਉਹ ਸੋਧਾਂ ਪ੍ਰਵਾਨ ਕਰ ਲੈਣ।
ਇਹ ਇਹ ਕੈਪਟਨ ਅਮਰਿੰਦਰ ਸਿੰਘ ਨਹੀਂ ਕਹਿ ਰਿਹਾ ਵਲਟੋਹਾ ਸਾਹਿਬ।
ਔਰ ਔਰ ਦੂਸਰੀ ਗੱਲ ਜਿਹੜੀ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਕਿਹਾ ਆ, ਆਗੂ ਸਾਹਿਬਾਨਾਂ ਦੇ ਬਿਆਨ ਹੈ, ਮੇਰਾ ਬਿਆਨ ਨਹੀਂ ਗਏ। ਔਰ ਦੂਸਰੀ ਗੱਲ ਜਿਹੜੀ ਹੈ, ਦੇਖੋ ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ,
ਬਈ ਆਗੂ ਬਈ ਕਿਹੜਾ ਆਈਪੀਐਸ ਬੈਠਾ ਸਾਡਾ ਉੱਥੇ, ਕਿਹੜਾ ਆਈਏਐਸ ਬੈਠਾ ਉੱਥੇ? ਸਾਡਾ ਕੋਈ ਆਈਏਐਸ ਨਹੀਂ, ਸਾਡਾ ਕੋਈ ਆਈਪੀਐਸ ਨਹੀਂ ਉੱਥੇ।
ਰਾਜਕੁਮਾਰ ਜੀ ਮੈਨੂੰ ਗੱਲ ਕਰਨ ਦਿਓ, ਵੇਰਕਾ ਸਾਹਿਬ ਗੱਲ ਕਰਨ ਦਿਓ ਨਾ,
ਅਕਾਲੀ ਦਲ ਦੇ ਏਜੰਟ ਬੈਠੇ ਆ ਉੱਥੇ, ਸੁਖਬੀਰ ਬਾਦਲ ਦੇ ਏਜੰਟ ਬੈਠੇ ਆ, ਜਿਹੜੇ ਇਹ ਮੂਵਮੈਂਟ ਨੂੰ ਫੇਲ ਕਰਨਾ ਚਾਹੁੰਦੇ ਆ।
ਗੱਲ ਤੇ ਕਰਨ ਦਿਓ ਮੈਨੂੰ, ਮੈਨੂੰ ਗੱਲ ਕਰਨ ਦਿਓ। ਰਾਜੇਵਾਲ ਸਾਹਿਬ ਦਾ ਬਿਆਨ ਹੈ, ਵੱਡੇ ਵੱਡੇ ਹੋਰ ਹੋਰ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਦੇ ਬਿਆਨ ਹੈ।
ਠੀਕ ਹੈ ਵਲਟੋਹਾ ਜੀ, ਕੰਪਲੀਟ ਕਰ ਲਓ, ਸਮਾਂ ਪੂਰਾ ਪੂਰਾ, ਬਹੁਤ ਘੱਟ ਸਮਾਂ ਹੈ।
ਮੇਰੀ ਮੇਰੀ ਬੇਨਤੀ ਇਹ ਨਹੀਂ ਹੈ ਕਿ ਕਾਂਗਰਸ ਪਾਰਟੀ ਵੀ, ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦੇ ਕਿ ਅਸੀਂ ਕਾਲੇ ਕਾਨੂੰਨਾਂ ਦੇ ਵਿਰੁੱਧ ਹੈ, ਆਮ ਆਦਮੀ ਪਾਰਟੀ ਵੀ ਕਹਿੰਦੀ ਕਿ ਕਾਲੇ ਕਾਨੂੰਨਾਂ ਦੇ ਵਿਰੁੱਧ ਹੈ, ਠੀਕ ਹੈ, ਮੰਨ ਲਿਆ।
ਹੂੰ ਜੀ ਹੂੰ
ਤੇ ਫਿਰ ਰਾਘਵ ਚੱਢਾ ਜੀ ਕਿਉਂ ਕਹਿੰਦੇ ਕਿ ਏਪੀਐਮਸੀ ਐਕਟ ਜਿਹੜਾ ਬਹੁਤ ਵਧੀਆ ਹੈ? ਏਪੀਐਮਸੀ ਐਕਟ ਜਿਹੜਾ ਤੇਈ ਨਵੰਬਰ ਨੂੰ ਦਿੱਲੀ ਦੇ ਵਿੱਚ ਬਕਾਇਦਾ ਨੋਟੀਫਿਕੇਸ਼ਨ ਕਰਕੇ ਲਾਗੂ ਕੀਤਾ ਗਿਆ, ਰਾਘਵ ਚੱਢਾ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਇਹ ਕਾਨੂੰਨ ਕਿਉਂ ਲਾਗੂ ਕੀਤਾ ਆ?
ਉਹਨਾਂ ਨੇ ਬਾਦਲ ਸਾਹਿਬ ਵੀਡੀਓ ਸੁਣ ਲਈ।
ਇਹ ਕਹਿੰਦੇ ਕਿ ਕਾਨੂੰਨ ਹੀ ਬਹੁਤ ਵਧੀਆ ਹੈ।
ਹੂੰ ਠੀਕ ਹੈ
ਇਹ ਸਟੇਟਮੈਂਟ ਹੈ ਉਹਨਾਂ ਦੀ, ਬਾਈਟ ਹੈ ਉਹਨਾਂ ਦੀ।
ਜੀ। ਸਰ, ਮੈਂ ਮੈਂ ਵਲਟੋਹਾ ਸਾਹਿਬ ਇੱਕ ਰਿਐਕਸ਼ਨ ਲੈ ਲਾਂ, ਮੇਰੇ ਕੋਲ ਸਮਾਂ ਬਹੁਤ ਪੂਰਾ ਪੂਰਾ।
ਇਹ ਇਸ ਕਰਕੇ ਇੱਕ ਬੰਨੇ ਕਹਿੰਦੇ ਕਾਲੇ ਕਾਨੂੰਨ ਹੈ, ਦੂਜੇ ਬੰਨੇ ਜਿਹੜੇ ਹੈ ਇਹਨਾਂ ਦੇ ਵੱਡੇ ਵੱਡੇ ਆਗੂ ਕਹਿ ਰਹੇ ਨੇ ਕਿ ਇਹ ਕਾਨੂੰਨ ਬਹੁਤ ਵਧੀਆ ਹੈ।
ਰੋੜੀ ਸਾਹਿਬ, ਛੋਟਾ ਜਿਹਾ ਰਿਐਕਸ਼ਨ ਸਰ, ਵੀਹ ਸੈਕਿੰਡਸ ਦਾ। ਮੈਂ ਵਲਟੋਹਾ ਸਾਹਿਬ ਤੁਹਾਡੇ ਕੋਲ ਆਉਣਾ ਹੈ। ਰੋੜੀ ਸਾਹਿਬ, ਛੋਟਾ ਜਿਹਾ ਰਿਐਕਸ਼ਨ ਕੁਝ ਕਹਿਣਾ ਚਾਹ ਰਹੇ ਨੇ ਰੋੜੀ ਸਾਹਿਬ।
ਵਲਟੋਹਾ ਸਾਹਿਬ ਤੇ ਮੇਰਾ ਕਟਾਕਸ਼ ਹੈ। ਵੱਡੇ ਬਾਦਲ ਸਾਹਿਬ ਦੀ ਵੀਡੀਓ ਸੁਣ ਲਈ ਹੋਣੀ ਜਿਨ੍ਹਾਂ ਦੀ ਇਹ ਗੱਲ ਕਰਦੇ ਆ। ਵੱਡੇ ਬਾਦਲ ਸਾਹਿਬ ਨੇ ਬੜੀਆਂ ਸਿਫਤਾਂ ਦੇ ਪੁੱਲ ਕੀਤੇ ਸੀ ਨਾ।
ਜੀ।
ਠੀਕ ਹੈ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਮੈਂ ਚਰਨਪਾਲ ਬਾਗੜੀ ਜੀ ਤੋਂ ਇੱਕ ਰਿਐਕਸ਼ਨ ਲੈ ਲਾਂ।
ਕਿੱਧਰ ਦੀਆਂ ਕਿੱਧਰ ਲਈ ਜਾਂਦੇ ਜੇ।
ਬਾਗੜੀ ਸਾਹਿਬ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਸਰ, ਮੈਂ ਦੋ ਚੀਜ਼ਾਂ ਸਮਝਣੀਆਂ ਚਾਹੁੰਦਾ ਕਿ ਜਦੋਂ ਕੇਂਦਰ ਨੇ ਕਾਨੂੰਨ ਬਣਾਤਾ ਤਾਂ ਕੀ ਸੂਬਾ ਸਰਕਾਰ ਨੂੰ ਉਸ ਦੇ ਲਈ ਨੋਟੀਫਿਕੇਸ਼ਨ ਜਾਰੀ ਕਰਨਾ ਹੋਏਗਾ ਜਾਂ ਉਸ ਦੀ ਵੀ ਜ਼ਰੂਰਤ ਨਹੀਂ ਹੈ, ਆਟੋਮੈਟਿਕਲੀ ਇੰਪਲੀਮੈਂਟ ਹੋ ਜਾਏਗਾ? ਤੇ ਦੂਜਾ, ਜੋ ਪਾਣੀਆਂ ਵਾਲਾ ਮਸਲਾ ਸੀ, ਕਿ ਉਸ ਦੇ ਨਾਲ ਇਹ ਕਾਨੂੰਨਾਂ ਨੂੰ ਕੰਪੇਅਰ ਕੀਤਾ ਜਾ ਸਕਦਾ ਹੈ ਜਾਂ ਨਹੀਂ?
ਹਾਂਜੀ, ਪਹਿਲਾ ਆਨਸਰ ਮੇਰਾ ਜਿਹੜਾ ਹੈ ਉਹ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਕਲੀਅਰ ਕੀਤਾ ਸੀ, ਕੋਈ ਰੈਜ਼ੋਲੂਸ਼ਨ ਪਾਸ ਕਰਨ ਦੀ ਲੋੜ ਨਹੀਂ। ਸਿਰਫ ਮੇਰਾ ਇਹ ਸੀ ਕਿ ਅਗਰ ਜਿਹੜੀ ਸਟੇਟ ਗਵਰਨਮੈਂਟ ਹੈ, ਮੇਰੀ ਸੁਜੈਸ਼ਨ ਸੀ, ਮੇਰਾ ਓਪੀਨੀਅਨ ਸੀ ਲੀਗਲ ਕਿ ਅੰਡਰ ਆਰਟੀਕਲ ਇੱਕ ਸੌ ਇਕੱਤੀ ਦੇ ਵਿੱਚ ਸੁਪਰੀਮ ਕੋਰਟ ਜਾਇਆ ਜਾਇਆ ਜਾ ਸਕਦਾ ਅਗਰ ਕੋਈ ਸਟੇਟ ਤੇ ਯੂਨੀਅਨ ਲਿਸਟ ਦੇ ਵਿਸ਼ੇ ਦਾ ਪ੍ਰੋਬਲਮ ਹੈ। ਜਿਵੇਂ ਹੁਣ ਇਹ ਕਹਿੰਦੇ ਮਤਲਬ ਐਕਟ ਜਿਹੜੇ ਸਟੇਟ ਵਾਲੇ ਵਿਸ਼ੇ 'ਚ ਜਾ ਕੇ ਇਹਨਾਂ ਨੇ ਸਟੇਟ ਲਿਸਟ ਵਾਲੇ 'ਚ ਬਣਾਤਾ, ਉਹ ਸੁਪਰੀਮ ਕੋਰਟ ਸੂਟ ਫਾਈਲ।
ਜੀ
ਮੈਂ ਪਹਿਲਾਂ ਵੀ ਤੁਹਾਨੂੰ ਇਹ ਕਲੀਅਰ ਕੀਤੀ ਸੀ ਗੱਲ। ਫਾਰਮਰ ਐਜੀਟੇਟ ਪੀਸਫੁਲ ਕਰ ਰਹੇ ਨੇ, ਪੰਜਾਬ ਗਵਰਨਮੈਂਟ ਇਹ ਵੀ ਕਰ ਸਕਦੀ ਸੀ, ਕਿਉਂਕਿ ਕੁਐਸਚਨ ਇਹ ਹੈ ਜਿਹੜਾ ਦੂਜਾ ਇਹਨਾਂ ਨੇ ਅਮੈਂਡਮੈਂਟ ਕੀਤੀ ਉਹਨੂੰ ਅਸੈਂਟ ਮੈਨੂੰ ਨਹੀਂ ਲੱਗਦਾ ਵੀ ਗਵਰਨਰ ਤੇ ਪ੍ਰੈਜ਼ੀਡੈਂਟ ਉਹਨੂੰ ਅਸੈਂਟ ਦੇਣ ਲੱਗਾ, ਉਨੀ ਦੇਰ ਉਹਦਾ ਬਿੱਲ ਨੇ ਉਹ ਐਕਟ ਹੀ ਨਹੀਂ ਬਣਨੇ।
ਜੀ
ਦੂਜਾ ਜਿਹੜਾ ਤੁਸੀਂ ਪੁੱਛਿਆ ਪਾਣੀਆਂ ਦੇ ਮੁੱਦੇ ਵਾਲਾ, ਉਹ ਐਂਟਰੀ ਛਪੰਜਾ ਹੈ ਇਨ ਯੂਨੀਅਨ ਲਿਸਟ।
ਜੀ
ਯੂਨੀਅਨ ਲਿਸਟ ਕੋਲ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ ਉਹਦੇ ਤੇ ਐਨੈਕਟਮੈਂਟ ਕਰਨ ਦੀ। ਇਹ ਰਿਪੇਰੀਅਨ ਲਾ ਸੀ, ਤੁਹਾਨੂੰ ਵੀ ਪਤਾ ਹੋਣਾ, ਇਹ ਡਿਸਪਿਊਟ ਜਿਹੜਾ ਪ੍ਰਾਇਰ ਟੂ that ਜਿਹੜਾ ਚੱਲਦਾ ਆਉਂਦਾ ਸੀ ਪੰਜ ਪਾਣੀਆਂ ਦਾ ਜਿਹੜਾ ਡਿਸਟ੍ਰੀਬਿਊਸ਼ਨ ਦਾ ਇਸ਼ੂ ਸੀ, ਉਹਦੇ ਨਾਲ ਇਹਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਜੀ ਜੀ
It is not comparable with the instant issue.
ਠੀਕ ਹੈ
ਹਾਂ, ਸੁਪਰੀਮ ਕੋਰਟ ਦੀ ਜੱਜਮੈਂਟ ਤੋਂ ਬਾਅਦ, ਸੁਪਰੀਮ ਕੋਰਟ ਦੀ ਇੱਕ ਉਹਦੇ ਚ ਆਬਜ਼ਰਵੇਸ਼ਨ ਤੋਂ ਬਾਅਦ ਪੰਜਾਬ ਗਵਰਨਮੈਂਟ ਨੇ ਇੱਕ ਹੋਰ ਐਕਟ ਲਿਆਂਦਾ ਸੀ ਔਰ ਸੁਪਰੀਮ ਕੋਰਟ ਨੇ ਉਹ ਸਟੇ ਕਰਤਾ ਸੀ ਤੀਜੇ ਦਿਨ, ਉਹ ਸਟੇ ਪਿਆ ਹੋਇਆ, ਉਹ ਸੁਪਰੀਮ ਕੋਰਟ ਪੈਂਡਿੰਗ ਪਿਆ ਹੋਇਆ।
ਜੀ
ਇਹ ਐਕਟ ਦੇ ਵਿੱਚ ਪੰਜਾਬ ਗਵਰਨਮੈਂਟ ਹੁਣ ਤੱਕ ਉੱਥੇ ਨਹੀਂ ਪਹੁੰਚੀ ਜਿੱਥੇ ਆਰਟੀਕਲ ਇੱਕ ਸੌ ਇਕੱਤੀ ਦੇ ਵਿੱਚ ਪਾਵਰਸ ਨੂੰ ਤੁਸੀਂ ਅਗਰ ਉਨੀ ਦੇਰ ਕਿੱਦਾਂ ਪਾਰਲੀਮੈਂਟ, ਇਹ ਫੈਡਰਲ ਸਟਰਕਚਰ ਜਿਹੜਾ ਹੈ ਉਹ ਸਾਡਾ basic feature of the Constitution of India.
ਜੀ
It is held in nineteen seventy-eight in Kesavananda Bharati case by Union of India by Supreme Court.
ਜੀ
ਉਹ ਬੇਸਿਕ ਫੀਚਰ ਹੈ ਜਿਹੜਾ। ਐਦਾਂ ਤਾਂ ਫਿਰ ਸੈਂਟਰਲ ਗਵਰਨਮੈਂਟ ਕੱਲ ਐਕਟ ਲਿਆਏਗੀ, ਸਾਰੇ ਐਕਟ ਸਟੇਟ ਵਾਲੇ ਉਹ ਚ ਡਿਸਪਿਊਟ ਹੋਣ ਦਾ, ਇਸੇ ਕਰਕੇ ਇੱਕ ਸੌ ਇਕੱਤੀ ਆਰਟੀਕਲ ਵੀ ਦਿੱਤਾ ਪ੍ਰਾਵਧਾਨ ਜਿੱਥੇ ਜਾ ਕੇ ਰਿਡਰੈਸਲ ਜਿਹੜਾ ਹੋ ਸਕਦਾ।
ਬਿਲਕੁਲ ਬਿਲਕੁਲ ਮੈਂ ਮੈਂ ਇਸੇ ਕਰਕੇ ਕਲੈਰਿਟੀ ਚਾਹ ਰਹੇ ਸੀ ਕਿ ਇੱਕ ਇੱਕ ਕਾਨੂੰਨੀ ਪੱਖ ਵੀ ਹੁੰਦਾ ਹਰ ਇੱਕ ਚੀਜ਼ ਦਾ, ਕਿ ਜੇ ਸੈਂਟਰ ਗਵਰਨਮੈਂਟ ਨੇ ਕੁਝ ਕੀਤਾ ਹੈ ਤਾਂ ਉਹਨਾਂ ਕੋਲ ਵੀ ਵਕੀਲਾਂ ਦੀ, ਲੀਗਲ ਐਕਸਪਰਟਸ ਦੀ ਇੱਕ ਲੰਬੀ ਚੌੜੀ ਟੀਮ ਆਲਰੇਡੀ ਹੈ।
ਜਿਹੜਾ ਪਾਣੀਆਂ ਦਾ ਮੁੱਦਾ ਉਹਨੂੰ ਇਹ ਹੈ। ਯੈਸ ਯੈਸ
ਉੱਥੇ ਵੀ ਸੋਲੀਸਿਟਰ ਜਨਰਲ ਬੈਠੇ ਹੋਏ ਨੇ, ਬਹੁਤ ਸਾਰੇ ਐਡੀਸ਼ਨਲ ਸੋਲੀਸਿਟਰ ਜਨਰਲ ਨੇ।
ਯੈਸ।
ਸ਼ੁਕਰੀਆ ਸਾਰੇ ਮਹਿਮਾਨਾਂ ਦਾ। ਮੈਂ ਮਾਫੀ ਚਾਹੂੰਗਾ ਕਿ ਆਖਰੀ ਕਮੈਂਟ ਨਹੀਂ ਲੈ ਆਖਰੀ ਕਮੈਂਟ ਨਹੀਂ ਲੈ ਪਾਵਾਂਗਾ, ਸਾਡੇ ਕੋਲ ਸਮੇਂ ਦੀ ਅੱਜ ਥੋੜੀ ਕਮੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਦੋ ਚੀਜ਼ਾਂ ਬਹੁਤ ਕਲੀਅਰ ਹੁੰਦੀਆਂ ਹੋਈਆਂ ਇਸ ਪੂਰੀ ਚਰਚਾ ਦੇ ਵਿੱਚ ਨਜ਼ਰ ਆਈਆਂ ਨੇ।
ਪੰਜਾਬ ਸਰਕਾਰ ਇਸ ਸਮੇਂ ਦਾਅਵਾ ਕਰ ਰਹੀ ਹੈ ਕਿ ਅਸੀਂ ਕਾਨੂੰਨ ਲਾਗੂ ਨਹੀਂ ਕੀਤੇ। ਇਸ ਦੇ ਵਿੱਚ ਇੰਪੋਰਟੈਂਟ ਪੁਆਇੰਟ ਇਹ ਹੈ ਕਿ ਜੋ ਕਾਨੂੰਨੀ ਮਾਹਰ ਸਾਨੂੰ ਦੱਸ ਕੇ ਗਏ ਨੇ ਇਸ ਡਿਬੇਟ ਦੇ ਜ਼ਰੀਏ ਕਿ ਜੇਕਰ ਕੋਈ ਕੇਂਦਰ ਨੇ ਕਾਨੂੰਨ ਬਣਾਇਆ ਤਾਂ ਆਟੋਮੈਟਿਕਲੀ ਉਹ ਲਾਗੂ ਹੋ ਜਾਏਗਾ। ਹੁਣ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਜੋ ਵੀ ਕੁਝ ਕੀਤਾ, ਜੋ ਅਮੈਂਡਮੈਂਟਸ ਕੀਤੀਆਂ ਜਾਂ ਨਵੇਂ ਕੁਝ ਉਸ ਦੇ ਵਿੱਚ ਚੀਜ਼ਾਂ ਪਾਈਆਂ, ਉਹ ਉਸ ਵੇਲੇ ਤੱਕ ਤਾਂ ਇੰਪਲੀਮੈਂਟ ਨਹੀਂ ਹੋਣਗੀਆਂ ਜਦੋਂ ਤੱਕ ਕੰਸੈਂਟ ਨਹੀਂ ਮਿਲਦਾ ਰਾਜਪਾਲ ਦੇ ਥਰੂ ਰਾਸ਼ਟਰਪਤੀ ਦਾ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਇਆ, ਇਹ ਤੁਸੀਂ ਕਹਿ ਸਕਦੇ ਹੋ ਕਿ ਆਟੋਮੈਟਿਕਲੀ ਇੰਪਲੀਮੈਂਟ ਹੋ ਗਿਆ, ਪੰਜਾਬ ਸਰਕਾਰ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਸੀ। ਪਰ ਕੀ ਵਾਕਈ ਇਸ ਦਾ ਕੋਈ ਅਸਰ ਆ ਰਿਹਾ ਨਜ਼ਰ ਜਾਂ ਨਹੀਂ ਨਜ਼ਰ ਆ ਰਿਹਾ, ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਹੈ। ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਚਰਚਾ ਦੇ ਵਿੱਚ ਇੰਨਾ ਹੀ, ਛੋਟਾ ਜਿਹਾ ਬ੍ਰੇਕ, ਉਸ ਤੋਂ ਬਾਅਦ ਦੱਸਾਂਗੇ ਕਿ ਵਾਕਈ ਕੋਈ ਅਸਰ ਨਜ਼ਰ ਆਇਆ ਜਾਂ ਨਹੀਂ, ਕਿਉਂਕਿ ਉਹ ਦਰਸ਼ਕਾਂ ਦੀ ਰਾਏ ਹੋਏਗੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਬ੍ਰੇਕ ਤੋਂ ਬਾਅਦ। ਅੱਜ ਦੇ ਸਵਾਲ ਦੀ ਹੈ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਪੁੱਛਿਆ ਤੇ ਦਰਸ਼ਕਾਂ ਦੀ ਰਾਏ ਸਭ ਦੇ ਨਾਲ ਸਾਂਝੀ ਕਰਨ ਦਾ ਵੇਲਾ ਹੈ। ਪਹਿਲਾਂ ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਜੋ ਅੱਜ ਅਸੀਂ ਸਵਾਲ ਆਪਣੇ ਦਰਸ਼ਕਾਂ ਨੂੰ ਪੁੱਛ ਰਹੇ ਸੀ। ਸਵਾਲ ਸੀ ਕਿ ਕੇਂਦਰ ਦੇ ਖੇਤੀ ਕਾਨੂੰਨਾਂ ਦਾ ਪੰਜਾਬ 'ਚ ਕੋਈ ਅਸਰ ਨਜ਼ਰ ਆਇਆ? ਦੇਖੋ, ਇੱਕ ਚੀਜ਼ ਤਾਂ ਇਸ ਪੂਰੀ ਚਰਚਾ ਦੇ ਵਿੱਚ ਕਲੀਅਰ ਹੋ ਗਈ ਕਿ ਕੇਂਦਰ ਦੇ ਕਾਨੂੰਨ ਆਟੋਮੈਟਿਕਲੀ ਪੰਜਾਬ 'ਚ ਲਾਗੂ ਹੋ ਚੁੱਕੇ ਨੇ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਜੋ ਸਾਨੂੰ ਮਾਹਰ ਦੱਸ ਕੇ ਗਏ ਨੇ। ਤੇ ਇਸੇ ਕਰਕੇ ਅਸੀਂ ਆਪਣੇ ਦਰਸ਼ਕਾਂ ਨੂੰ ਅੱਜ ਦਾ ਸਵਾਲ ਪੁੱਛਿਆ ਸੀ ਤੇ ਉਸ ਦੇ ਉੱਤੇ ਕੀ ਰਾਏ ਹੈ ਸਾਡੇ ਦਰਸ਼ਕਾਂ ਦੀ, ਉਹ ਹੁਣ ਤੁਹਾਨੂੰ ਦੱਸਦੇ ਹਾਂ, ਉਹ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਪਚਵੰਜਾ ਫੀਸਦ ਸਾਡੇ ਦਰਸ਼ਕਾਂ ਨੂੰ ਲੱਗਦਾ ਹੈ ਕਿ ਹਾਂ, ਕੇਂਦਰ ਦੇ ਖੇਤੀ ਕਾਨੂੰਨਾਂ ਦਾ ਪੰਜਾਬ ਦੇ ਵਿੱਚ ਅਸਰ ਨਜ਼ਰ ਆਇਆ ਹੈ, ਜਦਕਿ ਪੰਤਾਲੀ ਫੀਸਦ ਨੂੰ ਅਜਿਹਾ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਕਿ ਨਹੀਂ, ਕੋਈ ਅਸਰ ਨਜ਼ਰ ਪੰਜਾਬ ਦੇ ਵਿੱਚ ਨਹੀਂ ਆ ਰਿਹਾ। ਤੇ ਦਰਸ਼ਕਾਂ ਦੀ ਰਾਏ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੇ ਫਿਲਹਾਲ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਤੁਸੀਂ ਬਣੇ ਰਹੋ ਨਿਊਜ਼ ਅਠਾਰਾਂ ਦੇ ਨਾਲ।